ਬਹੁਤ ਬਹੁਤ ਸਵਾਗਤ ਹੈ ਜੀ ਸਾਰਿਆਂ ਦਾ ਅੱਜ ਦੇ ਲਾਈਵ ਸੈਸ਼ਨ ਦੇ ਵਿੱਚ। ਸੋ ਕੋਈ ਵੀ ਸਵਾਲ ਹੈ ਰਿਗਾਰਡਿੰਗ Study ਵੀਜ਼ਾ, ਤੁਸੀਂ ਕਾਲ ਕਰ ਸਕਦੇ ਹੋ। ਅੱਜ ਦੇ ਸਾਡੇ ਗੈਸਟ ਨੇ senior consultant Landmark Global Learning Limited ਤੋਂ ਨਵਨੀਤ ਕੌਰ ਜੀ। ਨਵਨੀਤ ਜੀ, ਬਹੁਤ ਬਹੁਤ ਸਵਾਗਤ ਹੈ।
Thank you so much.
So students, ਕੋਈ ਵੀ ਸਵਾਲ ਹੈ ਰਿਲੇਟਡ ਟੂ Study ਅਬਰੋਡ, ਇਸ ਸੈਸ਼ਨ ਦਾ ਹਿੱਸਾ ਬਣ ਸਕਦੇ ਹੋ। 30 ਮਿੰਟ ਦਾ ਸੈਸ਼ਨ ਹੈ dedicated for students who want to study abroad. ਕੋਈ ਵੀ ਸਵਾਲ ਹੈ, ਕਾਲ ਕਰ ਸਕਦੇ ਹੋ 90413 90412 ਤੇ। ਨਾਲ ਦੀ ਨਾਲ ਸਾਡੀ ਪੂਰੀ ਕੋਸ਼ਿਸ਼ ਰਹੇਗੀ ਕਿ ਸਟੂਡੈਂਟਸ ਦੇ ਕਮੈਂਟਸ ਦੇ ਵੀ ਜਵਾਬ ਦੇ ਸਕੀਏ। ਸੋ ਕਮੈਂਟ ਸੈਕਸ਼ਨ 'ਚ ਵੀ ਤੁਸੀਂ ਆਪਣਾ ਸਵਾਲ ਪੁੱਛ ਸਕਦੇ ਹੋ, ਜਿਹੜੀ ਵੀ ਕੰਟਰੀ ਜਾਣਾ ਚਾਹੁੰਦੇ ਹੋ। ਅੱਜ ਵੈਸੇ ਅਸੀਂ Canada, Australia, ਯੂਕੇ, ਇਹਦੇ ਨਾਲ ਨਾਲ ਸ਼ੈਨਗਨ ਕੰਟਰੀਜ਼ ਦੇ ਅਪਡੇਟਸ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਇਹਨਾਂ ਕੰਟਰੀਜ਼ ਨਾਲ ਰਿਲੇਟਡ ਕੋਈ ਵੀ ਸਵਾਲ ਹੈ, ਤੁਸੀਂ ਪੁੱਛ ਸਕਦੇ ਹੋ। ਸੋ ਮੈਮ, ਇਸ ਤੋਂ ਪਹਿਲਾਂ ਕਿ ਆਪਾਂ ਅਪਡੇਟਸ ਸ਼ੇਅਰ ਕਰੀਏ, ਕੁਝ ਸਟੂਡੈਂਟਸ ਆਲਰੇਡੀ ਵੇਟ ਕਰ ਰਹੇ ਨੇ ਕਮੈਂਟ ਸੈਕਸ਼ਨ 'ਚ, ਪਰ ਮੈਂ ਚਾਹੂੰਗਾ ਇੱਕ ਵਾਰੀ ਤੁਸੀਂ ਬਰੀਫ ਅਪਡੇਟ ਜ਼ਰੂਰ ਦੇ ਦਿਓ Australia ਦਾ ਤੇ Canada ਦਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਨਵਨੀਤ ਕੌਰ ਹੈ, ਮੈਂ ਲੈਂਡਮਾਰਕ ਦੇ ਵਿੱਚ ਫਾਈਲਿੰਗ ਮੈਨੇਜਰ ਹਾਂ ਤੇ ਮੈਂ ਸਾਰਾ tourist visa, visitor visa, super visa, spousal visa, ਇਹ ਫਾਈਲਿੰਗਸ ਦਾ ਦੇਖਦੀ ਹਾਂ। ਥੋੜ੍ਹੀ ਜਿਹੀ ਇੱਥੇ ਮਿਸਕਮਿਊਨੀਕੇਸ਼ਨ ਹੋਈ ਹੈ। ਮੈਂ ਜਿਹੜੀ ਆਪਣੀ ਪ੍ਰੈਜੈਂਟੇਸ਼ਨ ਦੇਣ ਆਈ ਹਾਂ, ਜਿਹੜਾ ਵੀ ਤੁਹਾਡੀ ਕੁਐਰੀਜ਼ ਹੈ, ਉਹਨਾਂ ਦੇ ਆਨਸਰਸ ਹੈ, ਉਹ Tourist ਵੀਜ਼ਾ, ਵਿਜ਼ਟਰ ਵੀਜ਼ਾ ਦੇ ਰਿਲੇਟਡ ਹੈ ਤੇ ਸਪੈਸੀਫਿਕਲੀ ਸਾਰੀ ਕੰਟਰੀਜ਼ ਲਈ ਹੈ। ਐਂਡ ਤੁਹਾਡਾ ਜੋ ਵੀ ਕੰਸਰਨ ਹੈ, ਕੁਝ ਵੀ ਹੈ, ਡਾਕੂਮੈਂਟੇਸ਼ਨ ਦੇ ਰਿਗਾਰਡਿੰਗ ਕੋਈ ਵੀ ਸਿਨੈਰੀਓ ਹੈ, ਕਿਤੇ ਕੋਈ ਵੀ ਰਿਫਿਊਜ਼ਲ ਦੇ ਰਿਗਾਰਡਿੰਗ ਕੋਈ ਵੀ ਕੰਸਰਨ ਹੈ ਤੁਹਾਡਾ, ਤੁਸੀਂ ਮੈਨੂੰ ਪੁੱਛ ਸਕਦੇ ਹੋ। ਮੈਂ ਤੁਹਾਨੂੰ ਪ੍ਰੋਪਰਲੀ ਪੂਰਾ ਉਸ ਚੀਜ਼ ਦਾ ਜਿਹੜਾ ਹੈ ਜਵਾਬ ਦੇਵਾਂਗੀ। ਤੁਸੀਂ ਆਪਣਾ ਕੰਸਰਨ ਪੁੱਛ ਸਕਦੇ ਹੋ।
ਸੋ ਮੈਮ, ਕਈ ਸਾਰੇ ਸਟੂਡੈਂਟਸ ਨੇ ਜਿਨ੍ਹਾਂ ਦੇ ਕਿਊਰੀ ਹੈ, ਜਿਹੜੇ ਵੇਟ ਕਰ ਰਹੇ ਨੇ ਕਮੈਂਟ ਸੈਕਸ਼ਨ ਦੇ ਵਿੱਚ।
ਹਾਂਜੀ।
ਜੀ, ਤੁਸੀਂ ਦੇਖ ਪਾ ਰਹੇ ਹੋ ਸੁਖਮਨਪ੍ਰੀਤ ਸਿੰਘ ਜੀ ਦਾ ਕਮੈਂਟ?
ਹਾਂਜੀ, ਇਹਨਾਂ ਦਾ ਕੁਐਸਚਨ ਹੈ, "Went to Worth Institute of Higher Education level, please, and what is your source?" So ਮੈਂ ਅਗੇਨ ਇਹ ਚੀਜ਼ ਦੱਸਣਾ ਚਾਹਾਂਗੀ ਕਿ ਮੈਂ ਇੱਥੇ Tourist ਵੀਜ਼ਾ, ਵਿਜ਼ਟਰ ਵੀਜ਼ਾ ਦੇ ਲਈ ਹੀ ਗਾਈਡੈਂਸ ਦੇਣ ਲਈ ਹਾਂ। Study ਵੀਜ਼ਾ ਲਈ ਨਹੀਂ ਹੋ ਪਾਏਗਾ, ਮਤਲਬ ਕਿ Study ਵੀਜ਼ਾ ਮੇਰਾ Part ਨਹੀਂ ਹੈ।
ਸੋ Tourist ਵੀਜ਼ਾ ਦੀ ਗੱਲ ਕਰਦੇ ਹਾਂ ਜੀ ਅੱਜ। ਕਿਹੜੇ ਕਿਹੜੇ ਕੰਟਰੀ 'ਚ ਇਸ ਵਕਤ Tourist ਵੀਜ਼ਾ ਤੇ ਲੈਂਡਮਾਰਕ ਇਸ ਵਕਤ ਆਪਣੀਆਂ ਸਰਵਿਸਿਜ਼ ਦੇ ਰਿਹਾ ਹੈ ਤੇ ਬੇਸਿਕਲੀ ਕੀ ਕੀ ਚਾਹੀਦਾ ਹੁੰਦਾ?
ਓਕੇ, ਸੋ ਲੈਂਡਮਾਰਕ ਬੇਸਿਕਲੀ ਸਾਰੀ ਕੰਟਰੀਜ਼ ਦੇ ਵਿੱਚ ਡੀਲ ਕਰਦਾ ਹੈ। ਮੇਜਰ ਜਿਹੜੀ ਕੰਟਰੀਜ਼ ਹੈ ਅਸੀਂ ਜਿਹੜੀ ਕਵਰ ਕਰਦੇ ਹਾਂ, ਉਹ ਹੈਗਾ ਸਭ ਤੋਂ ਪਹਿਲਾਂ Canada, Australia, UK and then ਉਸ ਤੋਂ ਬਾਅਦ ਸ਼ੈਨਗਨ ਕੰਟਰੀਜ਼। ਇਹ ਇੱਕ ਮਿਥ ਹੁੰਦੀ ਹੈ ਕਿ ਇਸ ਕੰਟਰੀ ਦੇ ਵਿੱਚ ਇਸ Time ਨਹੀਂ ਆ ਰਿਹਾ ਕੋਈ ਰਿਜ਼ਲਟ ਜਾਂ ਅਸੀਂ ਦੂਸਰੀ ਕੰਟਰੀ ਦੇ ਵਿੱਚ ਕਰ ਲਈਏ, and USA as well. So basically ਇਹ ਜਿਹਾ ਕੁਝ ਨਹੀਂ ਹੁੰਦਾ ਹੈ। ਸਭ ਦਾ ਸਕਸੈਸ ਰੇਟ ਬਹੁਤ ਈਜ਼ੀਲੀ, ਬਹੁਤ ਵਧੀਆ ਤਰੀਕੇ ਨਾਲ ਚੱਲ ਰਿਹਾ ਹੈ। ਕਿੱਥੇ ਸਾਨੂੰ ਕੰਮ ਕਰਨਾ ਹੁੰਦਾ, ਸਾਨੂੰ ਸਿਰਫ ਡਾਕੂਮੈਂਟੇਸ਼ਨ Part ਤੇ ਦੇਖਣਾ ਹੁੰਦਾ ਕਿ ਸਾਡਾ ਡਾਕੂਮੈਂਟੇਸ਼ਨ Part ਕਿੰਨਾ ਜੈਨੂਇਨ ਹੈ, ਕਿੰਨਾ ਉਹਦਾ ਜਿਹੜਾ ਸਿਨੈਰੀਓ ਹੈ, ਕਿੰਨਾ ਜੈਨੂਇਨ ਵੇ ਦੇ ਵਿੱਚ ਅਸੀਂ ਅੱਗੇ ਆਪਣੇ ਆਪ ਨੂੰ ਰਿਪਰੈਜ਼ੈਂਟ ਕਰ ਰਹੇ ਹਾਂ ਐਮਬੈਸੀ ਪਰਸਨ ਦੇ ਅੱਗੇ। ਸੋ ਇਹ ਚੀਜ਼ਾਂ ਬਹੁਤ ਇੰਪੋਰਟੈਂਟ ਹੁੰਦੀਆਂ ਨੇ। ਸੋ ਡਾਕੂਮੈਂਟੇਸ਼ਨ Part ਹਮੇਸ਼ਾ ਤੁਹਾਡਾ ਬਹੁਤ ਇੰਪੋਰਟੈਂਟ ਰੋਲ ਪਲੇ ਕਰਦਾ ਹੈ। ਜਦ ਵੀ ਤੁਹਾਡੀ ਕੋਈ ਵੀ ਪ੍ਰੋਫਾਈਲ, ਤੁਸੀਂ ਕੋਈ ਵੀ ਆਪਣੇ ਪਾਰਟਿਕੂਲਰ ਪ੍ਰੋਫਾਈਲ ਨੂੰ ਲੈ ਕੇ ਆਪਣਾ ਅੱਗੇ ਅਪਲਾਈ ਕਰਨਾ ਹੈ ਵੀਜ਼ਾ, Tourist ਵੀਜ਼ਾ ਹੋ ਜਾਏ, ਵਿਜ਼ਟਰ ਵੀਜ਼ਾ ਹੋ ਜਾਏ। ਸੋ ਪਹਿਲਾਂ ਮੈਂ ਤੁਹਾਨੂੰ ਦੱਸ ਦਾਂਗੀ, Tourist ਵੀਜ਼ਾ ਤੇ ਵਿਜ਼ਟਰ ਵੀਜ਼ਾ ਦੇ ਵਿੱਚ ਡਿਫਰੈਂਸ ਇਹ ਹੁੰਦਾ ਕਿ Tourist ਵੀਜ਼ਾ ਦੇ ਵਿੱਚ ਤੁਹਾਨੂੰ ਕੋਈ ਸਪਾਂਸਰ ਨਹੀਂ ਕਰਦਾ, ਤੁਸੀਂ ਆਪਣਾ ਹੋਟਲ ਬੁਕਿੰਗ ਦੇ ਬੇਸਿਸ ਤੇ ਜਾਂਦੇ ਹੋ, ਠੀਕ ਹੈ ਜੀ, ਆਪਣਾ ਟੂਰਿਜ਼ਮ ਪਰਪਸ ਦੇ ਬੇਸਿਸ ਤੇ। ਤੇ ਹਮੇਸ਼ਾ ਤੁਹਾਡਾ ਇਹ ਹੁੰਦੇ ਨੇ ਟੈਂਪਰੇਰੀ ਵੀਜ਼ਾ। ਇਹਦਾ ਜਿਹੜਾ ਟਰੈਵਲ ਪਲਾਨ ਹੁੰਦਾ ਹੈ ਤੁਹਾਡਾ ਹਮੇਸ਼ਾ 10 ਤੋਂ 15 ਦਿਨ, ਮੈਕਸ ਟੂ ਮੈਕਸ 15 ਦਿਨ, ਤੇ ਜਾਂ ਤਾਂ ਫਿਰ 7 ਦਿਨ, 10 ਦਿਨ, 12 ਦਿਨ, 15 ਦਿਨ, ਇਸ ਦੇ ਅਕੋਰਡਿੰਗਲੀ ਤੁਹਾਡਾ ਹੋਣਾ ਚਾਹੀਦਾ ਹੈ। ਇਹ ਸਾਰੀਆਂ ਚੀਜ਼ਾਂ ਮੈਟਰ ਕਰਦੀਆਂ ਨੇ ਕਿ ਤੁਹਾਡੇ ਕੋਲ ਫੰਡਸ ਕਿੰਨੇ ਨੇ। ਜਿੰਨੇ ਫੰਡਸ ਹੈ, ਉਸ ਦੇ ਅਕੋਰਡਿੰਗਲੀ ਅਸੀਂ ਆਪਣੇ ਵੱਲੋਂ ਗਾਈਡੈਂਸ ਦਿੰਦੇ ਹਾਂ, ਤੁਹਾਡਾ ਪ੍ਰੋਪਰਲੀ ਪੂਰਾ ਸਿਨੈਰੀਓ ਦੇਖ ਕੇ ਕਿ ਕਿਹੜੀ ਪ੍ਰੋਫਾਈਲ ਦੇ ਅਕੋਰਡਿੰਗਲੀ ਤੁਹਾਨੂੰ ਕਿੰਨਾ ਟਰੈਵਲ ਪਲਾਨ ਆਪਣਾ ਮੈਂਸ਼ਨ ਕਰਨਾ ਚਾਹੀਦਾ ਹੈ। ਵਿਜ਼ਟਰ ਵੀਜ਼ਾ ਹੁੰਦਾ ਹੈ, ਤੁਹਾਨੂੰ ਕੋਈ ਤੁਹਾਡਾ ਰਿਲੇਟਿਵ ਜੋ ਹੈ ਸਪਾਂਸਰ ਕਰ ਰਿਹਾ ਹੈ ਕਿਸੇ ਵੀ ਕੰਟਰੀ ਲਈ, ਉਹਨੂੰ ਵਿਜ਼ਟਰ ਵੀਜ਼ਾ ਬੋਲਿਆ ਜਾਂਦਾ ਹੈ। ਸੋ ਦੋਨਾਂ ਦੇ ਵਿੱਚ ਬਹੁਤ ਹਿਊਜ ਡਿਫਰੈਂਸ ਹੁੰਦਾ ਹੈ। ਦੂਸਰਾ ਇਹ ਚੀਜ਼ ਹੁੰਦਾ ਹੈ ਕਿ ਇਹਦੇ ਵਿੱਚ ਡਾਕੂਮੈਂਟੇਸ਼ਨ Part ਦਾ ਰੋਲ ਬਹੁਤ ਇੰਪੋਰਟੈਂਟ ਹੁੰਦਾ, ਉਹ ਚੀਜ਼ ਅੰਡਰਸਟੈਂਡ ਕਰਨੀ ਬਹੁਤ ਜ਼ਰੂਰੀ ਹੁੰਦੀ ਹੈ। ਇੱਥੇ ਤੁਸੀਂ ਜਦ ਵੀ ਲੈਂਡਮਾਰਕ ਕੋਲ ਆਉਂਦੇ ਹੋ, ਆਪਣੀ ਕੋਈ ਵੀ ਆਪਣਾ ਕੰਸਰਨ ਦੱਸਦੇ ਹੋ, ਸਿਨੈਰੀਓ ਦੱਸਦੇ ਹੋ ਪ੍ਰੋਪਰਲੀ, ਤੁਹਾਨੂੰ ਹਰ ਇੱਕ ਚੀਜ਼ ਤੁਹਾਨੂੰ ਪ੍ਰੋਪਰਲੀ ਪੂਰੀ ਡਿਸਕ੍ਰਾਈਬ ਕੀਤੀ ਜਾਂਦੀ ਹੈ ਵਿਦ ਟਰਾਂਸਪੇਰੈਂਸੀ, ਐਂਡ ਡਾਕੂਮੈਂਟੇਸ਼ਨ ਦੇ ਵਿੱਚ ਵੀ ਸਾਡੇ ਵੱਲੋਂ ਪ੍ਰੋਪਰਲੀ ਤੁਹਾਨੂੰ ਜਿਹੜੀ ਹੈ ਹੈਲਪ ਆਊਟ ਕੀਤੀ ਜਾਂਦੀ ਹੈ। ਸੋ ਡਾਕੂਮੈਂਟੇਸ਼ਨ ਦੇ ਵਿੱਚ ਮੇਨ ਮੇਨ ਦੇਖੋ, ਮੇਨ ਤਾਂ ਤੁਹਾਡੇ ਸਾਰੇ ਮੇਨ ਸਾਰੇ ਡਾਕੂਮੈਂਟਸ ਤੁਹਾਡੇ ਹੀ ਹੁੰਦੇ ਆ, ਕੋਈ ਵੀ ਫਜਡ ਅਪ ਡਾਕੂਮੈਂਟਸ ਨਹੀਂ ਹੁੰਦੇ, ਫੇਕ ਡਾਕੂਮੈਂਟਸ ਤਾਂ ਕਦੀ ਵੀ ਨਹੀਂ ਲਗਾਉਣੇ ਚਾਹੀਦੇ, ਠੀਕ ਹੈ ਜੀ। ਫੰਡਸ ਦੀ ਰਹੀ ਗੱਲ, ਫੰਡਸ ਡਿਪੈਂਡ ਕਰਦਾ ਹੈ ਕੰਟਰੀ ਟੂ ਕੰਟਰੀ, ਕਿਉਂਕਿ ਹਰ ਇੱਕ ਚੀਜ਼ ਉਹਦੇ ਵਿੱਚ ਕਵਰ ਕੀਤੀ ਜਾਂਦੀ ਹੈ। ਤੇ ਤੁਹਾਡਾ ਮਿਨੀਮਮ ਜਿਹੜਾ ਫੰਡ ਹੈ 3 ਮੰਥਸ ਓਲਡ ਹੋਣਾ ਚਾਹੀਦਾ ਹੈ ਤੇ 7 ਲੱਖ ਟੂ 10 ਲੱਖ ਪਰ ਐਪਲੀਕੈਂਟ ਹੋਣਾ ਚਾਹੀਦਾ ਹੈ। ਜੇ ਉਸ ਤੋਂ ਘੱਟ ਵੀ ਹੈ, ਬਾਕੀ ਵੀ ਹੋਰ ਸਾਰੇ ਸਪੋਰਟਿਵ ਇਨਫੋਰਮੇਸ਼ਨ ਡਿਟੇਲਸ ਹੁੰਦੀਆਂ ਨੇ ਫੰਡਸ ਦੇ ਰਿਲੇਟਡ, ਉਹ ਅਸੀਂ ਆਪਣੇ ਵੱਲੋਂ ਤੁਹਾਨੂੰ ਜਿਹੜੀ ਹੈ ਗਾਈਡੈਂਸ ਦਿੰਦੇ ਹਾਂ ਕਿ ਕਿਵੇਂ ਤੁਸੀਂ ਉਹ ਚੀਜ਼ ਕਵਰ ਅਪ ਕਰ ਸਕਦੇ।
ਸਪੈਸੀਫਿਕ ਕੰਟਰੀਜ਼ ਤੋਂ ਜ਼ਰੂਰ ਸਟਾਰਟ ਕਰ ਲੈਂਦੇ ਹਾਂ ਇੱਕ ਵਾਰੀ। ਜਿਵੇਂ Canada Tourist ਵੀਜ਼ਾ ਤੇ ਜੇ ਕੋਈ ਜਾਣਾ ਚਾਹੁੰਦਾ ਤਾਂ ਪਾਰਟਿਕੂਲਰਲੀ Canada ਦੀ ਕੀ ਰਿਕੁਆਇਰਮੈਂਟ ਹੈ, ਤੇ ਇਹ ਜਿਹੜਾ ਇਸ ਵਕਤ Time ਚੱਲ ਰਿਹਾ ਉਹਦੇ 'ਚ, ਜਿਵੇਂ ਅਕਤੂਬਰ ਦਾ ਮਹੀਨਾ ਚੱਲ ਰਿਹਾ, ਤੇ ਇਸ ਮਹੀਨੇ ਦੌਰਾਨ ਕਿੱਦਾਂ ਦਾ ਟ੍ਰੈਂਡ ਹੁੰਦਾ, ਸਕਸੈਸ ਰੇਟ ਕਿੱਦਾਂ ਦਾ ਹੁੰਦਾ, ਇਸ ਵਕਤ ਜਾਣ ਦਾ ਕੀ ਬੈਨੀਫਿਟ ਹੈ, ਕਿੰਨਾ ਕੁ ਬਜਟ ਲੈ ਕੇ ਚੱਲਣ ਜੇ ਫੈਮਿਲੀ ਨਾਲ ਜਾਣਾ ਜਾਂ ਇਕੱਲੇ ਬੰਦੇ ਨੇ ਜਾਣਾ, ਤੇ IT the return ਕਿੰਨੀ ਕੁ ਹੋਣੀ ਚਾਹੀਦੀ ਹੈ?
ਓਕੇ, ਸੋ ਬੇਸਿਕਲੀ ਕੋਈ ਵੀ ਮੰਥ ਸਪੈਸੀਫਾਈਡ ਨਹੀਂ ਹੁੰਦਾ। ਹਮੇਸ਼ਾ ਤੁਹਾਨੂੰ ਆਪਣਾ ਜਿਹੜਾ ਰੀਜ਼ਨ ਹੈ ਉਹ ਜਸਟੀਫਾਈ ਕਰਨਾ ਆਉਣਾ ਚਾਹੀਦਾ ਹੈ ਕਿ ਤੁਸੀਂ ਕਿਸ ਪਾਰਟਿਕੂਲਰ ਰੀਜ਼ਨ ਲਈ ਆਪਣਾ ਜਾ ਰਹੇ ਹੋ। ਰਹੀ ਗੱਲ ਜਦ Canada ਦੀ ਅਸੀਂ ਗੱਲ ਕਰਦੇ ਹਾਂ, ਫੰਡਸ ਮੈਂ ਕਹੂੰਗੀ ਕਿ ਸੇਮ ਉਹੀ ਪਰ ਐਪਲੀਕੈਂਟ ਤੁਹਾਡੇ 7 ਤੋਂ 10 ਲੱਖ ਹੋਣੇ ਚਾਹੀਦੇ ਹੈ, ਜਸਟੀਫਾਈਡ 3 ਮੰਥਸ ਓਲਡ ਹੋਣੇ ਚਾਹੀਦੇ ਹੈ। ਕਈ ਕਹਿੰਦੇ ਨੇ ਕਲਾਇੰਟਸ ਕਿ ਅਸੀਂ ਕਿਸੇ ਤੋਂ ਬੋਰੋ ਕਰਨੇ ਲੈਣੇ ਹੈ। ਠੀਕ ਹੈ, ਤੁਸੀਂ ਲਓ, ਕੋਈ ਇਸ਼ੂ ਨਹੀਂ ਹੈ, ਬਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਫੰਡਸ ਤੇ ਕੰਮ ਕਰਨਾ ਚਾਹੀਦਾ ਹੈ। Then ਉਸ ਤੋਂ ਬਾਅਦ ਸਾਡੇ ਵੱਲੋਂ ਜਿਹੜੀ ਡਾਕੂਮੈਂਟੇਸ਼ਨ ਤੇ ਐਕਸਪਲੇਨੇਸ਼ਨ ਤੁਹਾਨੂੰ ਜਾਂਦੀ ਹੈ, ਪ੍ਰੋਪਰਲੀ ਪੂਰੀ ਗਾਈਡੈਂਸ ਦਿੱਤੀ ਜਾਂਦੀ ਹੈ ਵਿਦ ਸੈਂਪਲਸ ਐਜ਼ ਵੈਲ ਕਿ ਕਿਵੇਂ ਤੁਸੀਂ ਆਪਣੇ ਆਪ ਆਪਣੇ ਡਾਕੂਮੈਂਟਸ ਨੂੰ ਰਿਪਰੈਜ਼ੈਂਟ ਕਰ ਸਕਦੇ ਹੋ, ਕਿਵੇਂ ਉਹਨਾਂ ਨੂੰ ਡਿਸਕ੍ਰਾਈਬ ਕਰਨਾ ਹੈ। ਦੂਸਰਾ ਇਹ ਚੀਜ਼ ਕਿ ਕਿਹੜੇ ਕਿਹੜੇ ਡਾਕੂਮੈਂਟਸ ਮੇਨ ਹੈ ਜਿਹੜੀ ਤੁਹਾਡੀ ਪ੍ਰੋਫਾਈਲ ਨੂੰ ਸਪੋਰਟ ਕਰਨਗੇ ਪੋਜ਼ਿਟਿਵਲੀ। ਉਹਦੇ ਬੇਸਿਸ ਤੇ ਤੁਹਾਨੂੰ ਸਭ ਤੋਂ ਪਹਿਲਾਂ ਆਪਣੇ ਫੰਡਸ ਨੂੰ ਲੈ ਕੇ ਕੰਮ ਕਰਨਾ ਚਾਹੀਦਾ, then ਉਸ ਦੇ ਅਕੋਰਡਿੰਗਲੀ ਸੀਕੁਐਂਸ ਦੇ ਵਿੱਚ ਬਾਕੀ ਸਾਰੇ ਡਾਕੂਮੈਂਟੇਸ਼ਨ ਦੇ ਵਿੱਚ। ਇੱਕ ਤਾਂ ਇਹ ਹੋ ਗਿਆ ਕਿ ਤੁਹਾਡੇ ਫੰਡਸ ਜਿਹੜੇ ਹੈ ਪਰ ਐਪਲੀਕੈਂਟ 7 ਟੂ 10 ਲੱਖ ਹੋਣੇ ਚਾਹੀਦੇ। ਜੇ ਤੁਸੀਂ ਦੋ ਮੈਂਬਰ ਜਾਂਦੇ ਹੋ ਤੇ ਦੋ ਮੈਂਬਰ ਐਟਲੀਸਟ ਮਿਨੀਮਮ ਤੁਹਾਡਾ 12 ਟੂ 15 ਲੱਖ ਹੋਣਾ ਚਾਹੀਦਾ ਹੈ। ਇਹ ਹਮੇਸ਼ਾ ਪ੍ਰੋਫਾਈਲ ਤੇ ਡਿਪੈਂਡ ਕਰਦਾ ਹੈ ਕਿ ਤੁਹਾਡੀ ਪ੍ਰੋਫਾਈਲ ਕਿਹੜੀ ਹੈ, ਪ੍ਰੋਫਾਈਲ ਟੂ ਪ੍ਰੋਫਾਈਲ ਮੈਟਰ ਕਰਦਾ ਹੈ। ਬਟ ਯੈਸ, ਆਪਣੀ ਜੈਨੂਇਨ ਵੇ ਦੇ ਵਿੱਚ ਐਕਸਪਲੇਨੇਸ਼ਨ ਅੱਗੇ ਦੇਣ ਲਈ, ਐਮਬੈਸੀ ਪਰਸਨ ਨੂੰ ਇਹ ਚੀਜ਼ ਦੀ ਸ਼ਿਓਰਿਟੀ ਦੇਣ ਲਈ ਕਿ ਹਾਂ ਵੀ ਤੁਸੀਂ ਜੈਨੂਇਨ ਪਰਸਨ ਹੋ ਐਂਡ ਤੁਸੀਂ ਵਾਪਸ ਆਓਗੇ, ਆਪਣੇ ਸਟਰੋਂਗ ਟਾਈਜ਼ ਡਿਸਕ੍ਰਾਈਬ ਕਰਨੇ ਹੁੰਦੇ ਪ੍ਰੋਪਰਲੀ। ਐਂਡ ਰਹੀ ਗੱਲ ਫੰਡਸ ਦੀ, ਮੈਂ ਦੁਬਾਰਾ ਕਹੂੰਗੀ ਕਿ 3 ਮੰਥਸ ਓਲਡ ਤੇ ਮਿਨੀਮਮ ਆਪਣੇ ਫੰਡਸ ਨੂੰ ਤੁਸੀਂ ਆਪਣਾ ਸ਼ੋਅ ਕਰਨਾ ਹੀ ਹੁੰਦਾ ਹੈ। So basically when it comes to ਕਿ ਤੁਸੀਂ ਕਿਹੜੇ ਪਾਰਟਿਕੂਲਰ ਮੰਥ ਲਈ ਕਿਹੜਾ ਸਹੀ ਰਹਿੰਦਾ, ਕਿਹੜਾ ਨਹੀਂ ਰਹਿੰਦਾ, ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ। ਤੁਸੀਂ ਕਿਸੇ ਵੀ Time ਤੇ ਜਾ ਸਕਦੇ ਹੋ, ਬਸ ਤੁਹਾਡਾ ਰੀਜ਼ਨ ਜਸਟੀਫਾਈਡ ਹੋਣਾ ਚਾਹੀਦਾ ਹੈ। ਹੁਣ at present in October month almost ਖਤਮ ਹੋਣ ਵਾਲਾ ਹੈ ਅਗਲਾ ਮੰਥ, ਠੀਕ ਹੈ ਜੀ, ਤੇ ਜ਼ਿਆਦਾਤਰ ਜਿਹੜੇ ਹੁੰਦੇ ਨੇ ਇੰਡੀਵਿਜੂਅਲਸ, ਜਿੰਨੇ ਵੀ ਐਪਲੀਕੈਂਟਸ ਹੁੰਦੇ ਨੇ, ਜਾਣਾ ਚਾਹੁੰਦੇ ਆ ਕਿ ਵੀ ਅਸੀਂ ਆਪਣਾ ਕ੍ਰਿਸਮਸ Time ਤੇ ਜਾਈਏ ਜਾਂ ਫਿਰ New ਈਅਰ, ਇਹੀ Time ਆ ਰਿਹਾ। ਉਸ ਤੋਂ ਬਾਅਦ ਫਿਰ ਕੋਈ ਨਾ ਕੋਈ ਓਕੇਜ਼ਨ ਜਾਂ ਫੈਸਟਿਵ ਆ ਜਾਂਦਾ, ਉਸ ਦੇ ਬੇਸਿਸ ਤੇ ਆਪਣਾ ਟੂਰਿਜ਼ਮ ਲਈ ਜੋ ਕਲਾਇੰਟਸ ਆਪਣੀ ਫਾਈਲ ਅੱਗੇ ਪ੍ਰੋਸੀਡ ਕਰਵਾਉਂਦੇ ਆ, ਜਾਂ ਫਿਰ ਜ਼ਿਆਦਾਤਰ ਆਪਣੇ ਸਟੂਡੈਂਟਸ ਕਾਫੀ ਗਏ ਹੋਏ ਨੇ, ਉਹਨਾਂ ਦੇ ਪੇਰੈਂਟਸ ਜਾਂਦੇ ਹੈ ਉਹਨਾਂ ਦੇ ਇਨਵੀਟੇਸ਼ਨ ਦੇ ਬੇਸਿਸ ਤੇ। ਉਹਨਾਂ ਦੀ ਕਨਵੋਕੇਸ਼ਨ ਹੁੰਦੀ ਹੈ, ਜੈਨ ਦੇ ਵਿੱਚ ਵੀ ਕਨਵੋਕੇਸ਼ਨ ਹੈ, ਦਸੰਬਰ ਦੇ ਵਿੱਚ ਵੀ ਹੈਗੀ ਹੈ। ਸੋ ਜੋ ਵੀ ਰੀਜ਼ਨ ਹੋਵੇ, whatever be the reason, ਤੁਸੀਂ ਆਪਣੀ ਪ੍ਰੋਫਾਈਲ ਨੂੰ ਜਸਟੀਫਾਈ ਜੈਨੂਇਨ ਵੇ ਦੇ ਵਿੱਚ ਕਰੋਗੇ ਤਾਂ ਹੀ ਤੁਹਾਨੂੰ ਫਰੂਟਫੁਲ ਰਿਜ਼ਲਟ ਮਿਲਣਗੇ। ਐਂਡ ਡੈਫੀਨਿਟਲੀ ਸਾਡੇ ਕੋਲ ਬਹੁਤ ਪੋਜ਼ਿਟਿਵ ਰਿਜ਼ਲਟਸ ਵੀ ਆ ਰਹੇ ਨੇ। ਮੇਨ ਹੁੰਦਾ ਹੈ ਕਿ ਪ੍ਰੋਪਰ ਗਾਈਡੈਂਸ, ਜੋ ਕਿ ਤੁਹਾਨੂੰ ਲੈਂਡਮਾਰਕ ਪ੍ਰੋਪਰਲੀ ਇੱਕ ਟਰਾਂਸਪੇਰੈਂਸੀ ਦਿੰਦਾ ਹੈ, ਗਾਈਡੈਂਸ ਦਿੰਦਾ ਹੈ properly documentation the, and specifically direct ਤੁਹਾਡਾ ਜਿਹੜਾ ਕਨੈਕਸ਼ਨ ਹੈ ਉਹ ਮੇਰੇ ਨਾਲ ਹੀ ਰਹਿੰਦਾ ਹੈ ਤੇ ਮੈਂ ਹੀ ਪ੍ਰੋਪਰਲੀ ਤੁਹਾਨੂੰ ਜਿਹੜੀ ਹੈ ਐਕਸਪਲੇਨੇਸ਼ਨ ਦਿੰਦੀ ਹੁੰਦੀ ਹਾਂ ਡਾਕੂਮੈਂਟੇਸ਼ਨ ਦੀ। ਜਿੱਥੇ ਵੀ ਕੋਈ ਵੀ ਕਨਫਿਊਜ਼ਨ ਹੋਵੇ, ਉਹਦੀ ਕਲੈਰਿਟੀ ਪ੍ਰੋਪਰਲੀ ਪ੍ਰੋਵਾਈਡ ਕਰਵਾਈ ਜਾਂਦੀ ਹੈ। ਕੋਈ ਕੁਐਸਚਨ, ਕੋਈ ਕੁਐਰੀ? ਹਾਂਜੀ, ਦੱਸੋ ਪਲੀਜ਼।
ਜੀ, ਸੋ Tourist ਵੀਜ਼ਾ ਜਾਂ ਵਿਜ਼ਟਰ ਵੀਜ਼ਾ ਬਾਰੇ ਕੁਝ ਵੀ ਪੁੱਛਣਾ ਚਾਹੁੰਦੇ ਹੋ ਤਾਂ ਪੁੱਛ ਸਕਦੇ ਹੋ। ਮੈਮ, ਜਿਹੜੇ ਪੇਰੈਂਟਸ ਨੇ ਜਾਣਾ ਹੁੰਦਾ ਸਟੂਡੈਂਟਸ ਨੂੰ ਮਿਲਣ ਵਾਸਤੇ, ਉਹ ਕਨਵੋਕੇਸ਼ਨ ਤੇ ਜਾ ਸਕਦੇ ਨੇ ਜਾਂ ਕਨਵੋਕੇਸ਼ਨ ਤੋਂ ਬਿਨਾਂ ਵੀ ਜਾ ਸਕਦੇ ਨੇ? ਉਹ ਪੇਰੈਂਟਸ ਦੀ ਐਲੀਜੀਬਿਲਿਟੀ 'ਚ ਕੀ ਕੀ ਮੇਨ ਪੁਆਇੰਟਸ ਹੁੰਦੇ ਨੇ, ਕੀ ਗਲਤੀਆਂ ਹੋ ਸਕਦੀਆਂ?
ਗਲਤੀਆਂ ਇਹੀ ਹੁੰਦੀਆਂ ਕਿ ਮੇਨ ਇੱਕ ਤਾਂ ਰੀਜ਼ਨ ਨੂੰ ਜਾਂ ਤਾਂ ਇਨਵੀਟੇਸ਼ਨ Letter ਦੇ ਵਿੱਚ ਪ੍ਰੋਪਰਲੀ ਜਸਟੀਫਾਈ ਨਾ ਕੀਤਾ ਹੋਵੇ। ਜਦ ਵੀ ਕੋਈ ਵੀ ਪਰਸਨ, ਸਪਾਂਸਰ ਪਰਸਨ ਤੁਹਾਨੂੰ ਕਿਸੇ ਵੀ ਪਰਪਸ ਲਈ ਬੁਲਾ ਰਿਹਾ ਹੈ, ਉਹ ਰੀਜ਼ਨ ਪ੍ਰੋਪਰਲੀ ਪੂਰਾ ਜਸਟੀਫਾਈਡ ਹੋਣਾ ਚਾਹੀਦਾ ਹੈ। ਜਦ ਗੱਲ ਆਉਂਦੀ ਹੈ ਕਨਵੋਕੇਸ਼ਨ ਦੀ, ਸਟੂਡੈਂਟ ਆਪਣੇ ਪੇਰੈਂਟਸ ਨੂੰ ਜਾਂ ਬ੍ਰਦਰ ਸਿਸਟਰ ਨੂੰ ਬੁਲਾਉਂਦੇ ਨੇ ਤੇ ਕਨਵੋਕੇਸ਼ਨ ਦੇ ਬੇਸਿਸ ਤੇ ਬੁਲਾਉਂਦੇ ਨੇ, ਤੇ ਉਹਦੇ ਵਿੱਚ ਉਹ ਪ੍ਰੋਪਰਲੀ ਵਰਡਿੰਗ ਲਿਖੀ ਹੋਣੀ ਚਾਹੀਦੀ ਹੈ। ਇਹ ਵੀ ਇੱਕ ਸੈਂਪਲ ਸਾਡੇ ਵੱਲੋਂ ਪ੍ਰੋਵਾਈਡ ਕਰਵਾਇਆ ਜਾਂਦਾ ਹੈ, ਜਦ ਕਿ ਜਦ ਤੁਸੀਂ ਆਪਣੀ ਇਨਵੀਟੇਸ਼ਨ Letter ਬਣਾਓਗੇ, ਉਹ ਸਾਡੇ ਵੱਲੋਂ ਪਹਿਲਾਂ ਚੈੱਕ ਹੋਏਗਾ, ਫਿਰ ਹੀ ਤੁਸੀਂ ਉਹਨੂੰ ਫਾਈਨਲੀ ਨੋਟਰਾਈਜ਼ ਕਰਾਓਗੇ। ਇਸ ਦੇ ਬੇਸਿਸ ਤੇ ਇਹ ਹੁੰਦਾ ਕਿ ਤੁਹਾਡਾ Time ਵੀ ਬਚਦਾ, ਸਾਡਾ ਵੀ Time ਬਚਦਾ, ਨਾਲ ਨਾਲ ਤੁਹਾਨੂੰ ਇਸ ਚੀਜ਼ ਲਈ ਕੋਈ ਵੀ ਪਰੇਸ਼ਾਨੀ ਨਹੀਂ ਆਉਂਦੀ ਕਿ ਵੀ ਮੈਨੂੰ ਪਹਿਲਾਂ ਨਹੀਂ ਇਨਫੋਰਮੇਸ਼ਨ ਦਿੱਤੀ ਗਈ ਸੀ, ਪਹਿਲਾਂ ਨਹੀਂ ਇਨਫੋਰਮ ਕੀਤਾ ਗਿਆ ਸੀ। ਸੋ ਸਾਡੇ ਵੱਲੋਂ ਹਰ ਇੱਕ ਡਾਕੂਮੈਂਟ ਨੂੰ ਲੈ ਕੇ ਪ੍ਰੋਪਰ ਐਕਸਪਲੇਨੇਸ਼ਨ ਤੇ ਗਾਈਡੈਂਸ ਦਿੱਤੀ ਜਾਂਦੀ ਹੈ। ਦੂਸਰਾ ਇਹ ਚੀਜ਼ ਹੈ ਕਿ ਡਾਕੂਮੈਂਟ ਜਦ ਪੇਰੈਂਟਸ ਨੂੰ ਬੁਲਾਇਆ ਜਾਂਦਾ ਹੈ, ਕੋਈ ਬੱਚਾ ਬੁਲਾਉਂਦਾ ਹੈ, ਤੇ ਇਹ ਚੀਜ਼ ਦਾ ਧਿਆਨ ਜ਼ਰੂਰ ਰੱਖਣਾ ਹੈ ਕਿ ਤੁਹਾਡੇ ਸਟਰੋਂਗ ਟਾਈਜ਼ ਕੀ ਹੈ। ਤੁਸੀਂ ਸਿੰਗਲ ਪੇਰੈਂਟ ਨੂੰ ਪਹਿਲਾਂ ਬੁਲਾ ਰਹੇ ਹੋ, ਇੱਕ ਇੱਕ ਮਤਲਬ ਜਾਂ ਤਾਂ ਮਦਰ ਨੂੰ ਬੁਲਾ ਰਹੇ ਹੋ ਜਾਂ ਤਾਂ ਆਪਣੇ ਫਾਦਰ ਨੂੰ ਬੁਲਾ ਰਹੇ ਹੋ। ਪਹਿਲਾਂ ਤੁਸੀਂ ਇਹ ਕੰਸੀਡਰੇਸ਼ਨ ਦੇਖਣੀ ਹੈ। ਇਹ ਵੀ ਦੇਖਣਾ ਜੇ ਦੋਨਾਂ ਨੂੰ ਇਕੱਠੇ ਬੁਲਾ ਰਹੇ ਹੋ ਤਾਂ ਪਿੱਛੇ ਕੌਣ, ਇੰਡੀਆ ਦੇ ਵਿੱਚ ਕੌਣ ਰਹੇਗਾ। ਸਟਰੋਂਗ ਟਾਈਜ਼ ਨੂੰ ਜ਼ਿਆਦਾ ਡਿਸਕ੍ਰਾਈਬ ਕਰਨ ਲਈ ਤੁਹਾਡੇ ਸਿਬਲਿੰਗਸ ਹੈ, ਉਹ ਉੱਥੇ ਰਹਿ ਕੇ ਆਪਣਾ ਸਟਰੋਂਗ ਟਾਈਜ਼ ਜਸਟੀਫਾਈ ਕਰ ਸਕਦੇ ਨੇ, ਠੀਕ ਹੈ ਜੀ। ਤੇ ਇਸ ਬੇਸਿਸ ਤੇ ਤੁਹਾਡੀ ਜਿਹੜੀ ਹੈ ਐਕਸਪਲੇਨੇਸ਼ਨ ਬਣਦੀ ਹੈ। ਸੋ ਦੋ ਚੀਜ਼ਾਂ ਮੋਸਟ ਇੰਪੋਰਟੈਂਟ ਇਹ ਹੁੰਦੀ ਹੈ ਕਿ ਇਨਵੀਟੇਸ਼ਨ Letter ਪ੍ਰੋਪਰਲੀ ਪੂਰਾ ਡਿਸਕ੍ਰਾਈਬ ਵਧੀਆ ਤਰੀਕੇ ਨਾਲ ਹੋਣਾ ਚਾਹੀਦਾ ਹੈ, ਤੁਹਾਡੇ ਫੰਡਸ, ਉਹ ਤਾਂ ਮੋਸਟ ਇੰਪੋਰਟੈਂਟ ਹੈ ਹੀ ਹੈ, ਠੀਕ ਹੈ ਜੀ। ਤੇ ਜਿਹੜਾ ਥਰਡ ਪੁਆਇੰਟ ਆਉਂਦਾ ਹੈ, ਹਮੇਸ਼ਾ ਇਹੀ ਆਉਂਦਾ ਹੈ ਕਿ ਤੁਹਾਡੇ ਸਟਰੋਂਗ ਟਾਈਜ਼ ਤੇ ਲੈ ਕੇ, ਤਾਂ ਸੋ ਸਾਡੇ ਜਿਹੜੇ ਸਟਰੋਂਗ ਟਾਈਜ਼ ਆ ਉਹ ਪ੍ਰੋਪਰਲੀ ਪੂਰੇ ਜਸਟੀਫਾਈਡ ਹੋਣੇ ਚਾਹੀਦੇ, ਤਾਂ ਉਸ ਦੇ ਬੇਸਿਸ ਤੇ ਜੋ ਵੀ ਡਾਕੂਮੈਂਟੇਸ਼ਨ ਹੁੰਦਾ, ਇੱਕ ਚੈੱਕਲਿਸਟ ਹੁੰਦੀ ਹੈ ਪ੍ਰੋਪਰਲੀ, ਉਹ ਤੁਹਾਨੂੰ ਡਿਸਕ੍ਰਾਈਬ ਕੀਤੀ ਜਾਂਦੀ ਹੈ।
ਜੀ ਮੈਮ, ITR ਕਿੰਨੀ ਹੋਣੀ ਚਾਹੀਦੀ ਤੇ ਇਨਕਮ ਪ੍ਰੂਫ ਫਿਰ ਕਿਹੜੇ ਕਿਹੜੇ ਚਾਹੀਦੇ ਹੁੰਦੇ ਆ Canada ਵਾਸਤੇ ਖਾਸ ਕਰਕੇ?
ਓਕੇ, ITR depend ਕਰਦਾ ਹੈ, ਉਹੀ ਸੇਮ ਕੀ ਫੰਡਸ ਵੀ ਉਹੀ ਉਵੇਂ ਡਿਪੈਂਡ ਕਰਦੇ ਨੇ ਜੋ ਤੁਹਾਡਾ ਪ੍ਰੋਫੈਸ਼ਨ ਹੈ। For ਐਗਜ਼ਾਮਪਲ, ਜੇ ਕੋਈ ਐਗਰੀਕਲਚਰਿਸਟ ਹੈ ਤੇ ਉਹਨਾਂ ਦੀ ਈਅਰਲੀ ਇਨਕਮ ਜੇ ਤੁਸੀਂ ਆਪਣੀ 5 ਤੋਂ 7.5 ਲੱਖ ਜਾਂ 6 ਲੱਖ ਜੋ ਵੀ ਦਿਖਾ ਰਹੇ ਹੋ ITR ਦੇ ਬੇਸਿਸ ਤੇ, ਉਹ ਚੀਜ਼ ਫਿਰ ਜਸਟੀਫਾਈਡ ਵੀ ਹੋਣੀ ਚਾਹੀਦੀ ਹੈ। ਉਹ ਹੁੰਦੀ ਹੈ ਇਹਨਾਂ ਦੇ 6-6 ਮਹੀਨੇ ਦੇ ਅਕੋਰਡਿੰਗਲੀ ਤੇ ਉਸ ਦੇ ਬੇਸਿਸ ਤੇ ਡਾਕੂਮੈਂਟੇਸ਼ਨ ਹੁੰਦੇ ਨੇ, MSME registration, ਜੇ ਫਾਰਮਸ ਹੋ ਗਏ, ਕੋਈ ਫਾਰਮ 16 ਵੀ ਫਿਲ ਅਪ ਕਰਦਾ ਹੈ ਆਪਣਾ, ਤੇ ਜਿਹੜਾ ਐਗਰੀਕਲਚਰਲ ਲੈਂਡ ਹੁੰਦਾ ਉਹਨਾਂ ਦਾ, ਉਹਨਾਂ ਦੀ ਕੋਈ ਵੀ ਰਜਿਸਟਰੀ ਹੁੰਦੀ ਹੈ, ਉਹ ਚੀਜ਼ ਜਸਟੀਫਾਈ ਕਰਨ ਲਈ ਕਿ ਹਾਂਜੀ, ਐਕਚੁਅਲ ਦੇ ਵਿੱਚ ਸਾਡਾ ਇੰਨੀ ਜਿਹੜੀ ਹੈਗੀ ਹੈ ਐਗਰੀਕਲਚਰਲ ਹੈਗੀ ਹੈ ਤੇ ਇੱਥੋਂ ਦੀ ਸਾਨੂੰ ਇੰਨਾ ਅਮਾਉਂਟ ਜਿਹੜਾ ਆ ਰਿਹਾ ਹੈ। ਦੂਸਰਾ ਇਹਦਾ ਇੱਕ ਹੋਰ ਹੁੰਦਾ ਕਿ ਇਹਦੇ ਵਿੱਚ ਤੁਸੀਂ ਇੱਕ ਪਲੱਸ ਪੁਆਇੰਟ ਆਪਣਾ ਡਾਕੂਮੈਂਟੇਸ਼ਨ ਦੇ ਵਿੱਚ ਐਡ ਕਰ ਸਕਦੇ ਹੋ ਕਿ ਤੁਸੀਂ ਟੈਸਟੀਮੋਨੀਅਲਸ ਵੀ ਲਿਖਵਾ ਸਕਦੇ ਹੋ ਕਿ For ਐਗਜ਼ਾਮਪਲ, ਕਈ ਐਗਰੀਕਲਚਰਲਿਸਟ ਕੀ ਕਰਦੇ ਨੇ ਕਿ ਵੀ ਆਪਣੀ ਲੈਂਡ ਥੋੜੀ ਲੀਜ਼ ਤੇ ਦੇ ਦਿੰਦੇ ਨੇ, ਥੋੜਾ ਜਿਹਾ ਆਪਣਾ Part ਹੈ ਉਹ ਲੀਜ਼ ਤੇ ਦਿੰਦੇ ਨੇ ਕਿ ਵੀ ਇਹਨਾਂ ਨੂੰ ਅਸੀਂ ਇੰਨਾ Time ਤੱਕ ਦਿੱਤਾ ਹੈ, ਤਾਂ ਉਹਦਾ ਪੇਪਰ Work ਵੀ ਸਾਡੇ ਕੋਲ ਹੋਣਾ ਚਾਹੀਦਾ ਹੈ, ਕਿਉਂਕਿ ਜਦ ਵੀ ਅਸੀਂ ਡਿਸਕ੍ਰਾਈਬ ਕਰਨਾ ਕਿ ਠੀਕ ਹੈ, ਸਾਨੂੰ ਪਰਟੀਕੂਲਰ ਇਸ ਚੀਜ਼ ਤੋਂ ਅਮਾਉਂਟ ਆ ਰਹੀ ਹੈ, ਉਹ ਅਮਾਉਂਟ ਜਸਟੀਫਾਈ ਕਰਨੀ ਬਹੁਤ ਜ਼ਰੂਰੀ ਹੁੰਦੀ ਹੈ, ਕਿਉਂਕਿ ਅੱਜਕੱਲ੍ਹ ਕੀ ਕਰਦੇ ਕਈ ਜ਼ਿਆਦਾਤਰ ਹੁਣ Canada ਨੇ ਵੀ ਇਹ ਕਹਿ ਲਓ ਕਿ ਸਟਾਰਟ ਕਰ ਦਿੱਤਾ ਹੈ, they used to verify these things as well ਕਿ ਇਹ ਜਿਹੜੀ ਅਮਾਉਂਟ ਹੈ, ਬੈਂਕ ਸਟੇਟਮੈਂਟ ਲਗਾਣੀ ਬਹੁਤ ਜ਼ਰੂਰੀ ਹੈ, ਤੇ ਉਹਦੇ ਵਿੱਚ ਉਹ ਦੇਖਦੇ ਨੇ ਕਿ ਟ੍ਰਾਂਜੈਕਸ਼ਨਸ ਤੁਹਾਡੀ ਕਿਵੇਂ ਹੋਈ ਹੈ, ਜ਼ਿਆਦਾ ਫਲਕਚੁਏਟ ਤੇ ਨਹੀਂ ਹੈ, ਜੇ ਹੋਈ ਹੈ ਜ਼ਿਆਦਾ ਅਮਾਉਂਟ ਆ ਰਹੀ ਹੈ, ਘੱਟ ਅਮਾਉਂਟ ਆ ਰਹੀ ਹੈ ਜਾਂ ਕਿਵੇਂ ਹੋ ਰਿਹਾ, ਉਹ ਚੀਜ਼ ਪ੍ਰੋਪਰਲੀ ਪੂਰੀ ਜਸਟੀਫਾਈਡ ਹੋਣੀ ਚਾਹੀਦੀ ਹੈ। ਉਹ ਜਸਟੀਫਾਈਡ ਹੁੰਦੀ ਹੈ ਡਾਕੂਮੈਂਟਸ ਦੇ ਬੇਸਿਸ ਤੇ ਤੇ ਕਵਰ Letter ਦੇ ਵਿੱਚ ਐਕਸਪਲੇਨ ਕਰਕੇ ਹਰ ਇੱਕ ਚੀਜ਼ ਪ੍ਰੋਪਰਲੀ ਪੂਰੀ ਡਾਕੂਮੈਂਟਸ ਜੋ ਵੀ ਸਾਨੂੰ ਰਿਸੀਵ ਹੋਣਗੇ, ਉਸ ਦੇ ਬੇਸਿਸ ਤੇ ਸਾਡੀ ਜਿਹੜੀ ਹੈ ਕਵਰ Letter ਪ੍ਰਿਪੇਅਰ ਹੁੰਦੀ ਹੈ। ਤੇ ITR, definitely ITR is also important. ਜਦ ਕੋਈ ਈਅਰਲੀ ਇਨਕਮ ਆਪਣੀ 6 ਲੱਖ, 5 ਲੱਖ ਜਾਂ 4 ਲੱਖ ਵੀ ਹੈ ਕਿਸੇ ਦੀ ਜਾਂ 7, 8, 10 ਲੱਖ, ਵਟਐਵਰ, ਜਿੰਨੀ ਵੀ ਤੁਹਾਡੀ ਈਅਰਲੀ ਇਨਕਮ ਬਣ ਰਹੀ ਹੈ, ਤੁਸੀਂ ITR ਆਪਣੀ ਬਣਵਾਓ, ਉਹ ਜ਼ਿਆਦਾ ਇੰਪੋਰਟੈਂਟ ਹੁੰਦਾ। ਉਹਦੇ ਵਿੱਚ ਕੀ ਹੁੰਦਾ ਕਿ ਤੁਹਾਡੀ ਡਿਸਕ੍ਰਾਈਬ ਹੁੰਦੀ ਕਿ ਹਾਂਜੀ, ਤੁਸੀਂ ਜੈਨੂਇਨਲੀ ਈਅਰਲੀ ਇੰਨਾ ਜਿਹੜਾ ਹੈ ਅਰਨ ਕਰ ਰਹੇ ਹੋ ਅਮਾਉਂਟ।
ਜੀ, ਸੋ ਕੋਈ ਸਵਾਲ ਹੈ Tourist ਵੀਜ਼ਾ ਨਾਲ ਰਿਲੇਟਡ ਸਟੂਡੈਂਟਸ ਦਾ, ਤੁਸੀਂ ਜ਼ਰੂਰ ਕਾਲ ਕਰ ਸਕਦੇ ਹੋ। ਮੈਮ, ਸ਼ੈਨਗਨ ਜਾਣਾ ਕਿਸੇ ਨੇ ਜੇ ਤਾਂ ਉਹਦੀ ਕੀ ਕੀ ਰਿਕੁਆਇਰਮੈਂਟ ਹੈ, ਕਿੰਨਾ ਕੁ ਬਜਟ ਲੈ ਕੇ ਚੱਲਣ?
ਹਾਂ, ਮੈਨੂੰ ਪਲੀਜ਼ ਤੁਸੀਂ ਦੁਬਾਰਾ ਰਿਪੀਟ ਕਰੋਗੇ? ਵੌਇਸ ਕ੍ਰੈਕ ਹੋ ਗਈ ਸੀ।
ਸ਼ੈਨਗਨ Tourist ਵੀਜ਼ਾ ਤੇ ਜੇ ਕੋਈ ਜਾਣਾ ਚਾਹੁੰਦਾ ਤਾਂ ਰਿਕੁਆਇਰਮੈਂਟਸ ਕੀ ਨੇ ਤੇ ਬਜਟ ਕਿੰਨਾ ਕੁ ਪਲਾਨ ਕਰਕੇ ਚੱਲਣ?
ਓਕੇ, ਬਜਟ ਤੁਹਾਡਾ ਸੇਮ ਉਨਾ ਹੀ ਰਹੇਗਾ, 7 ਟੂ 10 ਲੱਖ ਅਗਰ ਪਰ ਐਪਲੀਕੈਂਟ ਜਾ ਰਿਹਾ ਹੈ, ਠੀਕ ਹੈ ਜੀ। ਹੁਣ ਸ਼ੈਨਗਨ ਦੇ ਵਿੱਚ ਕੀ ਹੁੰਦਾ ਕਿ ਬੇਸਿਕਲੀ ਜ਼ਿਆਦਾਤਰ ਤੁਹਾਨੂੰ ਜੇ ਤੁਸੀਂ Tourist ਵੀਜ਼ਾ ਤੇ ਜਾਣਾ ਹੈ, ਟੂਰਿਜ਼ਮ ਪਰਪਸ ਦੇ ਬੇਸਿਸ ਤੇ ਜਾਣਾ ਹੈ, ਚਾਹੇ 10 ਡੇਜ਼ ਲਈ ਜਾਣਾ ਹੈ, 7 ਡੇਜ਼ ਲਈ ਜਾਣਾ, ਇਹਨੂੰ ਪ੍ਰੀਸਾਈਜ਼ ਰੱਖਣਾ ਹੈ ਤੁਸੀਂ ਵਿਦ ਕੰਪਲੀਟ ਐਕਸਪਲੇਨੇਸ਼ਨ। ਇਹਦੇ ਵਿੱਚ ਤੁਹਾਡੀ ਜਿਹੜੀ ਖੁਦ ਦੀ ਜਿਹੜੀ ਪ੍ਰੋਫੈਸ਼ਨਲ ਲਾਈਫ ਹੈ, ਉਹ ਵੀ ਪ੍ਰੋਪਰਲੀ ਪੂਰੀ ਡਿਸਕ੍ਰਾਈਬ ਹੁੰਦੀ ਹੈ, ਡਾਕੂਮੈਂਟੇਸ਼ਨ Part ਜਾਂਦਾ ਹੈ, ਪਲੱਸ ਇਹਦੇ ਵਿੱਚ ਤੁਹਾਡੀ ਇੰਸ਼ੋਰੈਂਸ ਵੀ ਜਾਂਦੀ ਹੈ ਹਰ ਇੱਕ ਸ਼ੈਨਗਨ ਕੰਟਰੀ ਦੀ। ਸਪੋਜ਼ For ਐਗਜ਼ਾਮਪਲ, ਜੇ ਤੁਸੀਂ ਫਰਾਂਸ ਦਾ ਲਗਾ ਰਹੇ ਹੋ, ਨੈਕਸਟ Time ਤੁਸੀਂ ਜਰਮਨੀ ਦਾ ਲਗਾ ਰਹੇ ਹੋ, ਕਿਸੇ ਵੀ ਕੰਟਰੀ ਦਾ ਲਗਾ ਰਹੇ ਹੋ, ਸ਼ੈਨਗਨ ਕੰਟਰੀ ਕੋਈ ਵੀ, ਤੁਹਾਨੂੰ ਹਮੇਸ਼ਾ ਉਸੇ ਪਾਰਟਿਕੂਲਰ ਕੰਟਰੀ ਦੇ ਬੇਸਿਸ ਤੇ ਤੁਹਾਨੂੰ ਆਪਣਾ ਜਿਹੜਾ ਹੈ ਟਰੈਵਲ ਇੰਸ਼ੋਰੈਂਸ ਲੈਣਾ ਪਏਗਾ। ਤੇ ਉਹ ਟਰੈਵਲ ਇੰਸ਼ੋਰੈਂਸ ਹਮੇਸ਼ਾ ਉਹ ਤੁਹਾਡੇ ਤੇ ਡਿਪੈਂਡ ਹੈ ਕਿ ਤੁਸੀਂ ਪਾਰਟਿਕੂਲਰ ਉਸੇ ਕੰਟਰੀ ਲਈ ਜਾਂ ਫਿਰ ਸ਼ੈਨਗਨ ਕੰਟਰੀ ਦੇ ਬੇਸਿਸ ਤੇ ਹੀ ਆਪਣਾ ਜਿਹੜਾ ਹੈ ਯੂਰੋਪੀਅਨ ਕੰਟਰੀਜ਼ ਦੇ ਬੇਸਿਸ ਤੇ ਆਪਣਾ ਈਅਰਲੀ ਬੇਸਿਸ ਤੇ ਬਣਵਾਉਣਾ ਹੈ ਜਾਂ ਫਿਰ ਉਸੇ ਪਾਰਟਿਕੂਲਰ Time ਫਰੇਮ ਲਈ ਬਣਵਾਉਣਾ, that is totally up to you, ਕਿਉਂਕਿ ਉਹਦੇ ਵੀ ਅਮਾਉਂਟ ਉਹ ਆਨਲਾਈਨ ਬਣ ਜਾਂਦਾ ਹੈ ਟਰੈਵਲ ਇੰਸ਼ੋਰੈਂਸ, ਤੇ ਉਹਦੀ ਅਮਾਉਂਟ ਆਪਣੇ ਆਪ ਹੀ ਉਵੇਂ ਹੀ ਜਸਟੀਫਾਈ ਹੁੰਦੀ ਹੈ, ਇਨਵੋਇਸ ਨਿਕਲ ਕੇ ਆਉਂਦੀ ਹੈ ਜਿੰਨੇ Time ਫਰੇਮ ਦਾ ਤੁਹਾਨੂੰ ਆਪਣਾ ਜਿਹੜਾ ਚਾਹੀਦਾ ਹੁੰਦਾ। ਬਟ ਯੈਸ, ਸ਼ੈਨਗਨ ਕੰਟਰੀਜ਼ ਲਈ ਆਪਣਾ ਟਰੈਵਲ ਇੰਸ਼ੋਰੈਂਸ ਉਹ ਮੈਂਡੇਟ ਹੁੰਦਾ ਹੈ। ਇਹਦੇ ਵਿੱਚ ਤੁਹਾਡਾ ਮੈਂਡੇਟ ਹੁੰਦਾ ਹੈ, ਜੇ ਤੁਸੀਂ ਟੂਰਿਜ਼ਮ ਬੇਸਿਸ ਤੇ ਜਾ ਰਹੇ ਹੋ ਤਾਂ ਤੁਹਾਡੀ ਹੋਟਲ ਬੁਕਿੰਗ ਵੀ ਰਿਕੁਆਇਰਡ ਹੁੰਦੀ ਹੈ ਤੇ ਤੁਹਾਡੀ ਟਰੈਵਲ ਟਿਕਟ ਆਉਣ ਜਾਣ ਦੀ ਉਹ ਵੀ ਰਿਕੁਆਇਰਡ ਹੁੰਦੀ ਹੈ। ਇਹ ਵੀ ਤੁਹਾਨੂੰ ਤੁਸੀਂ ਪ੍ਰੋਪਰਲੀ ਪੂਰਾ ਜਸਟੀਫਾਈ ਕਰਨਾ ਹੁੰਦਾ ਹੈ। ਕਵਰ Letter ਤੇ ਆਈਟਨਰੀ ਉਹ ਸਾਡੇ ਵੱਲੋਂ ਐਕਸਪਲੇਨ ਕੀਤੀ ਜਾਂਦੀ ਹੈ ਕਿ ਤੁਸੀਂ ਕਿੱਥੇ ਕਿੱਥੇ, ਕਿਹੜੀ ਕਿਹੜੀ ਪਲੇਸਿਸ ਤੇ ਜਿਹੜਾ ਆਪਣਾ ਟੂਰਿਜ਼ਮ ਲਈ ਜਾਣਾ ਹੈ, ਘੁੰਮਣਾ ਫਿਰਨਾ ਹੈ, ਠੀਕ ਹੈ ਜੀ। ਤੇ ਫੰਡਸ ਸੇਮ, ਕਿਉਂਕਿ ਜਦ ਟੂਰਿਜ਼ਮ ਦੀ ਗੱਲ ਆਉਂਦੀ ਹੈ ਤਾਂ ਤੁਸੀਂ ਆਪਣਾ ਜਾਣਾ ਹੈ ਉੱਥੇ, ਆਪਣਾ ਅਕੋਮੋਡੇਸ਼ਨ ਲੈਣੀ ਹੈ, ਆਪਣਾ ਫੂਡ ਦਾ ਤੁਹਾਡਾ ਖਰਚਾ ਹੋ ਗਿਆ, ਸ਼ਾਪਿੰਗ ਕਰਨੀ ਹੈ ਐਂਡ ਥੋੜੇ ਬਹੁਤੇ ਇੱਧਰ ਉੱਧਰ ਦੇ ਐਕਸਪੈਂਸਿਸ ਹੈ, ਈਚ ਐਂਡ ਐਵਰੀਥਿੰਗ, ਉਹ ਸਾਰਾ ਕੁਝ ਮਿਲਾ ਮਿਲੂ ਕੇ ਤੁਹਾਡਾ ਇਨ ਬਿਟਵੀਨ ਤੁਹਾਡਾ 7 ਟੂ 10 ਲੱਖ ਦਾ ਹੋਣਾ ਹੀ ਚਾਹੀਦਾ ਹੈ। ਸੋ ਇਹ ਵੀ ਤੁਹਾਡੇ ਜਿਹੜੇ ਫੰਡਸ ਹੈ 3 ਮੰਥਸ ਓਲਡ ਹੋਣੇ ਚਾਹੀਦੇ। ਜੇ ਨਹੀਂ ਵੀ ਹੁੰਦੇ ਤਾਂ ਵੀ ਕੋਈ ਆਬਜੈਕਸ਼ਨ ਨਹੀਂ ਹੈ। ਕਾਫੀ ਐਪਲੀਕੇਸ਼ਨਸ ਐਵੇਂ ਹੈ, ਸਿਨੈਰੀਓ ਬੇਸਿਸ ਤੇ ਹੁੰਦੀ, ਜਿਨ੍ਹਾਂ ਦਾ 1-1.5 ਮਹੀਨਾ ਵੀ ਓਲਡ ਹੈ ਫੰਡ, ਉਹ ਵੀ ਜਸਟੀਫਾਈਡ ਹੁੰਦੇ ਨੇ, ਲੱਗ ਜਾਂਦੇ ਨੇ, but that is totally depending upon the scenario. ਇਹ ਸਾਨੂੰ ਹਮੇਸ਼ਾ ਧਿਆਨ ਦੇ ਵਿੱਚ ਰੱਖਣਾ ਚਾਹੀਦਾ ਕਿ ਸਾਡੇ ਜਿਹੜੇ ਫੰਡਸ ਹੈ ਉਹ ਜ਼ਿਆਦਾ ਸਟਰੋਂਗ ਹੋਣੇ ਚਾਹੀਦੇ ਤੇ ਸਾਡੀ ਜਿਹੜੀ ਪ੍ਰੋਫੈਸ਼ਨਲ ਜਿਹੜੀ ਹੈਗੀ ਹੈ ਆਪਣੀ ਪ੍ਰੋਫਾਈਲ ਹੈ, ਜਿੱਥੇ ਤੁਸੀਂ ਐਟ ਪ੍ਰੈਜ਼ੈਂਟ ਇੰਡੀਆ ਦੇ ਵਿੱਚ ਕੰਮ ਕਰ ਰਹੇ ਹੋ, ਕੁਝ ਵੀ ਐਜੂਕੇਸ਼ਨ ਕੋਈ ਕਰ ਰਹੇ ਹੈ ਜਾਂ ਤਾਂ ਕੋਈ ਕੰਮ ਕਰ ਰਹੇ ਹੈ, ਉਹ ਚੀਜ਼ ਦੀ ਪ੍ਰੋਪਰ ਪੂਰੀ ਡਿਸਕ੍ਰਿਪਸ਼ਨ ਹੋਣੀ ਚਾਹੀਦੀ ਹੈ ਤਾਂ ਕਿ ਤੁਹਾਡੇ ਵਾਪਿਸ ਆਉਣ ਦੇ ਜਿਹੜੇ ਹੈ ਰੀਜ਼ਨਸ ਉਹ ਸਟਰੋਂਗਲੀ ਅਸੀਂ ਉਸ ਚੀਜ਼ ਲਈ ਅੱਗੇ ਕਨਵੇ ਕਰ ਸਕੀਏ ਐਮਬੈਸੀ ਨੂੰ ਕਿ ਹਾਂਜੀ, ਅਸੀਂ ਵਾਪਿਸ ਆਉਣਾ ਹੀ ਆਉਣਾ ਹੈ, ਸਾਡਾ ਸਿਰਫ ਰੀਜ਼ਨ ਸਿਰਫ ਇੰਨਾ Time ਫਰੇਮ ਦਾ ਹੀ ਹੈ, ਅਸੀਂ ਇਸ Time ਫਰੇਮ ਤੋਂ ਬਾਅਦ ਵਾਪਿਸ ਆਉਣਾ ਹੀ ਆਉਣਾ ਹੈ।
ਜੀ, ਸੋ ਕੋਈ ਸਵਾਲ?
ਬਸ ਇਹ ਚੀਜ਼ਾਂ ਦੋ ਇੰਪੋਰਟੈਂਟ ਹੁੰਦੀਆਂ ਨੇ ਜ਼ਿਆਦਾ ਇਹਨਾਂ ਵਿੱਚ ਸ਼ੈਨਗਨ ਕੰਟਰੀਜ਼, ਬਾਕੀ ਸੇਮ ਹੁੰਦਾ ਹੈ ਸਾਰਾ ਕੁਝ।
ਜੀ, ਸੋ ਕੋਈ ਹੋਰ ਸਵਾਲ ਹੈ ਤੁਹਾਡਾ Tourist ਵੀਜ਼ਾ ਨੂੰ ਲੈ ਕੇ ਸਟੂਡੈਂਟਸ ਦਾ, ਤੁਸੀਂ ਜ਼ਰੂਰ ਪੁੱਛ ਸਕਦੇ ਹੋ। ਅਸੀਂ ਆਲਰੇਡੀ Canada ਤੇ ਸ਼ੈਨਗਨ Tourist ਵੀਜ਼ਾ ਬਾਰੇ
ਮੈਂ ਇੱਕ ਹੋਰ ਪੁਆਇੰਟ ਐਡ ਕਰਨਾ ਚਾਹੂੰਗੀ ਇਹਦੇ ਵਿੱਚ ਕਿ ਜਦ ਗੱਲ ਆਉਂਦੀ ਹੈ ਸ਼ੈਨਗਨ ਕੰਟਰੀਜ਼ ਦੀ, ਜਦ ਤੁਸੀਂ ਇੰਡੀਆ ਦੇ ਵਿੱਚ ਹੋ ਤੇ ਸਾਡੇ ਕੋਲੋਂ ਤੁਸੀਂ ਆਪਣੀ ਫਾਈਲ ਲਗਾਉਂਦੇ ਹੋ।
ਸਾਡੇ ਵੱਲੋਂ ਪ੍ਰੋਸੀਡ ਕੀਤੀ ਜਾਂਦੀ ਹੈ। ਬਾਈ ਚਾਂਸ ਕੋਈ ਕਲਾਇੰਟ ਸਾਡੇ ਕੋਲ ਕਿਸੇ ਹੋਰ ਕੰਟਰੀ ਤੋਂ ਆਉਂਦਾ ਹੈ, ਉਹ ਸਾਨੂੰ ਰੀਚ ਆਊਟ ਕਰਦਾ ਕਿ ਅਸੀਂ ਆਪਣਾ ਸ਼ੈਨਗਨ ਕੰਟਰੀ ਲਈ ਲਗਾਉਣਾ ਹੈ, ਪ੍ਰੋਪਰਲੀ ਪੂਰਾ ਡਾਕੂਮੈਂਟੇਸ਼ਨ ਲਈ, cover letter, each and everything that we will going to help you out. But ਰਹੀ ਗੱਲ ਅਪਾਇੰਟਮੈਂਟ ਦੀ, ਉਹ ਸਾਡੇ ਵੱਲੋਂ ਨਹੀਂ ਹੋਏਗੀ ਕਿਉਂਕਿ ਅਸੀਂ ਇੰਡੀਆ ਦੇ ਵਿੱਚ ਹਾਂ। ਸਪੋਜ਼ For ਐਗਜ਼ਾਮਪਲ ਕੋਈ Canada ਦੇ ਵਿੱਚ ਹੈ, ਉਹਨਾਂ ਨੇ ਜਾਣਾ ਹੈ ਸ਼ੈਨਗਨ ਕਿਸੇ ਕੰਟਰੀ ਦੇ ਲਗਾਉਣ ਲਈ, ਤੇ ਉਹ Canada 'ਚ ਹੀ ਆਪਣੀ ਖੁਦ ਦੀ ਹੀ ਆਪਣੀ ਉਸੇ ਪਾਰਟਿਕੂਲਰ ਕੰਟਰੀ ਲਈ ਆਪਣੀ ਅਪਾਇੰਟਮੈਂਟ ਖੁਦ ਲੈਣਗੇ। ਸਾਡੇ ਵੱਲੋਂ ਗਾਈਡੈਂਸ ਮਿਲ ਜਾਏਗੀ ਕਿ ਕਿਵੇਂ ਆਪਣੀ ਜਿਹੜੀ ਹੈ ਅਪਾਇੰਟਮੈਂਟ ਤੁਸੀਂ ਲੈਣੀ ਹੈ। ਐਂਡ then later on ਸਾਰਾ documentation part, each and everything, ਉਹ ਸਾਡੇ ਵੱਲੋਂ ਤੁਹਾਨੂੰ ਜਿਹੜਾ ਪ੍ਰੋਵਾਈਡ ਕਰਵਾਇਆ ਜਾਏਗਾ, ਐਕਸਪਲੇਨੇਸ਼ਨ ਸਾਰਾ, cover letter, each and everything, ਸਭ ਕੁਝ। ਕਿਉਂਕਿ ਤੁਹਾਡੀ ਜਿਹੜੀ ਅਪਾਇੰਟਮੈਂਟ ਹੈ, VFS ਜੋ ਵੀ ਉੱਥੇ ਵੈਕ ਸੈਂਟਰ ਹੁੰਦਾ, ਤੁਸੀਂ ਉੱਥੇ ਵਿਜ਼ਿਟ ਕਰਨਾ ਹੁੰਦਾ, ਉਹ ਚੀਜ਼ ਤੁਹਾਡੇ ਐਂਡ ਤੋਂ ਹੀ ਹੋਣੀ ਚਾਹੀਦੀ ਹੈ। This is the rule.
ਸੋ ਹੁਣ ਗੱਲ ਕਰਦੇ ਹਾਂ ਜੀ ਯੂਕੇ Tourist ਤੇ ਵਿਜ਼ਟਰ ਵੀਜ਼ਾ ਬਾਰੇ। ਇਹਦਾ ਕੀ ਪ੍ਰੋਸੈਸ ਹੈ, ਕਿੰਨਾ ਬਜਟ ਹੈ, ਕੀ ਕੀ ਬੇਸਿਕ ਰਿਕੁਆਇਰਮੈਂਟਸ ਨੇ?
ਓਕੇ, ਯੂਕੇ ਦੀ ਮੈਂ ਤੁਹਾਨੂੰ ਦੱਸਾਂ, ਬਹੁਤ ਜ਼ਿਆਦਾ ਇਹ ਜਿਹੜੀ ਕੰਟਰੀ ਹੈ ਬਹੁਤ ਲੀਨੀਐਂਟ ਵੀ ਹੈਗੀ ਹੈ ਤੇ ਬਹੁਤ ਸਟ੍ਰਿਕਟ ਵੀ ਹੈਗੀ। ਮੈਂ ਦੋਨੋਂ ਕੇਸਿਸ 'ਚ ਕਹਾਂਗੀ। ਕਿਉਂ? ਕਿਉਂਕਿ ਜਦ ਅਸੀਂ ਆਪਣੇ ਇੱਕ ਕੇਸ ਨੂੰ ਪ੍ਰੋਪਰਲੀ ਪੂਰਾ ਡਿਸਕ੍ਰਾਈਬ ਕਰ ਦਿੰਦੇ ਹਾਂ, ਇਹ ਸਾਨੂੰ ਉਸੇ Time ਵੀਜ਼ਾ ਦਿੰਦੇ ਆ। ਜਿੱਥੇ ਕਿਤੇ ਵੀ ਅਸੀਂ ਪ੍ਰੋਪਰਲੀ ਨਹੀਂ ਡਿਸਕ੍ਰਿਪਸ਼ਨ ਦਿੱਤੀ, ਇਹ ਰਿਫਿਊਜ਼ਲ ਦੇ ਦਿੰਦੇ ਨੇ। ਉਹਦਾ ਰੀਜ਼ਨ ਇਹ ਹੁੰਦਾ ਕਿ ਇਹਨਾਂ ਨੂੰ ਪ੍ਰੋਪਰਲੀ ਪੂਰੀ ਜਸਟੀਫਿਕੇਸ਼ਨ ਚਾਹੀਦੀ ਹੁੰਦੀ ਹੈ। ਇਹ ਹਰ ਇੱਕ ਪੁਆਇੰਟ ਤੇ ਤੁਹਾਡੀ ਜਿਹੜੀ ਹੈ ਵੈਰੀਫਿਕੇਸ਼ਨ ਵੀ ਕਰਦੇ ਨੇ, ਹਰ ਇੱਕ ਚੀਜ਼ ਦੀ ਕੈਲਕੂਲੇਸ਼ਨ ਵੀ ਕਰਦੇ ਨੇ, ਸਭ ਕੁਝ ਹਰ ਇੱਕ ਚੀਜ਼ ਪੁਆਇੰਟ ਟੂ ਪੁਆਇੰਟ ਚੈੱਕ ਕਰਕੇ ਹੀ ਤੁਹਾਨੂੰ ਰਿਵਰਟ ਕਰਦੇ ਨੇ। ਕਈ ਕਲਾਇੰਟ, ਹੁਣੇ ਰੀਸੈਂਟਲੀ ਇੱਕ ਕਲਾਇੰਟ ਦਾ ਵੀਜ਼ਾ ਲਗਾਇਆ ਗਿਆ ਸੀ, ਮਤਲਬ ਐਪਲੀਕੇਸ਼ਨ ਲਗਾਈ ਗਈ ਸੀ ਯੂਕੇ ਲਈ, ਉਹਨਾਂ ਦੇ ਆਲਰੇਡੀ ਤਿੰਨ ਰਿਫਿਊਜ਼ਲ ਸੀ। ਤੇ ਉਹ ਸਿਨੈਰੀਓ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੂੰਗੀ। ਇੱਕ ਲੇਡੀ ਹੈ। ਹੁਣ ਸਿਨੈਰੀਓ ਹਮੇਸ਼ਾ ਪਾਰਟਿਕੂਲਰ ਐਪਲੀਕੈਂਟ ਟੂ ਐਪਲੀਕੈਂਟ ਹਮੇਸ਼ਾ ਚੇਂਜ ਹੋਏਗਾ, ਠੀਕ ਹੈ ਜੀ? ਏਜ ਦਾ ਵੀ ਤੇ ਪ੍ਰੋਫੈਸ਼ਨ ਦਾ ਵੀ, ਹਰ ਇੱਕ ਚੀਜ਼, ਬਹੁਤ ਚੀਜ਼ਾਂ ਮੈਟਰ ਕਰਦੀਆਂ ਨੇ। ਇਹ ਹੈਗੇ ਨੇ ਹੋਮ ਮੇਕਰ ਤੇ ਇਹਨਾਂ ਦੀ ਏਜ ਵੀ ਨੀਅਰ ਬਾਈ 50 ਜਾਂ 60 ਹੈ, ਠੀਕ ਹੈ ਜੀ? ਇਹਨਾਂ ਦੀ ਯੂਕੇ ਦੀ ਫਾਈਲ ਲਗਾਈ ਸੀ। ਇਹਨਾਂ ਦਾ ਬੇਟਾ ਇਹਨਾਂ ਨੂੰ ਇਨਵਾਈਟ ਕਰ ਰਿਹਾ ਸੀ ਕਿ ਮਿਲਣ ਵਾਸਤੇ। ਇਹਨਾਂ ਦੀ ਆਲਰੇਡੀ ਤਿੰਨ ਰਿਫਿਊਜ਼ਲਸ ਆਲਰੇਡੀ ਸੀ। ਇਹਨਾਂ ਦੀ ਜਿਹੜੀ ਰਿਫਿਊਜ਼ਲ ਦੇ ਵਿੱਚ ਇਹੀ ਰੀਜ਼ਨਸ ਦਿੱਤੇ ਗਏ ਸੀ ਕਿ ਤੁਸੀਂ ਆਪਣੀ ਜਿਹੜੀ ਹੈ ਇਨਕਮ, ਜਿਹੜੀ ਆਪਣੀ ਫੰਡਸ ਹੈ, ਉਹ ਸਫੀਸ਼ੀਐਂਟਲੀ ਨਹੀਂ ਜਸਟੀਫਾਈ ਕੀਤੇ ਗਏ, ਨਾ ਹੀ ਤੁਹਾਡੇ ਕੋਈ ਸਟਰੋਂਗ ਟਾਈਜ਼ ਨੇ। ਇਹਦੇ ਵਿੱਚ ਸਾਡੇ ਵੱਲੋਂ ਇਹ ਸੁਜੈਸ਼ਨ ਗਈ ਇਹਨਾਂ ਨੂੰ ਕਿ ਵੀ ਤੁਸੀਂ ਪਹਿਲਾਂ ਖੁਦ ਟਰਾਈ ਕਰੋ, ਫਿਰ ਹਸਬੈਂਡ ਦਾ ਨਾਲ ਟਰਾਈ ਕਰਨਾ। ਦੂਸਰਾ ਇਹ ਚੀਜ਼ ਕਿ ਜਿਹੜੀ ਇਹਨਾਂ ਦੀ ਇਨਕਮ ਸੀ, ਇਨਕਮ ਇਹਨਾਂ ਦੀ ਬਹੁਤ ਥੋੜੀ ਸੀ। ਇਹਨਾਂ ਨੂੰ ਇਹਨਾਂ ਦੇ ਬੱਚੇ ਵੀ ਸਪਾਂਸਰ ਕਰ ਰਹੇ ਸੀ। ਸੋ ਜੋ ਬੱਚਾ ਸਪਾਂਸਰ ਕਰ ਰਿਹਾ ਸੀ, ਸਪਾਂਸਰ ਕਰਨ ਦਾ ਮਤਲਬ ਇਹ ਨਹੀਂ ਹੁੰਦਾ ਕਿ ਇਹਨਾਂ ਦੇ ਅਕਾਊਂਟ ਦੇ ਵਿੱਚ ਫੰਡਸ ਦਿਖਾਣੇ ਆ। ਇਹਨਾਂ ਦੇ ਅਕਾਊਂਟ ਦੇ ਵਿੱਚ ਹਾਰਡਲੀ ਸਿਰਫ ਔਰ ਸਿਰਫ 3 ਜਾਂ 3.5 ਲੱਖ ਸੀ, that's it.
ਉਸ ਤੋਂ ਇਲਾਵਾ ਜਿਹੜਾ ਬੱਚਾ ਜਿਹੜਾ ਇਨਵਾਈਟ ਕਰ ਰਿਹਾ ਸੀ, ਉਹਨਾਂ ਨੇ ਆਪਣੀ ਬੈਂਕ ਸਟੇਟਮੈਂਟ ਦਿੱਤੀ। ਉਹਨਾਂ ਨੇ ਕਿਹਾ ਕਿ ਮੇਰਾ ਵੀ ਤੁਸੀਂ ਮੇਰੇ ਵੱਲੋਂ ਮੈਂਸ਼ਨ ਕਰ ਸਕਦੇ ਹੋ ਕਿ ਮੈਂ ਵੀ ਇੰਨਾ ਸਪੋਰਟ ਕਰਿਆ। ਅਸੀਂ ਦੇਖਿਆ, ਕੈਲਕੂਲੇਟ ਕੀਤਾ ਕਿ ਕਿੰਨੀ ਇਨਕਮ ਪਰ ਐਪਲੀਕੈਂਟ ਦੇ ਅਕੋਰਡਿੰਗਲੀ ਚਾਹੀਦੀ ਹੁੰਦੀ ਹੈ ਉੱਥੇ ਪਰ ਡੇ ਦੇ ਅਕੋਰਡਿੰਗਲੀ। ਉਸ ਦੇ ਹਿਸਾਬ ਨਾਲ ਅਸੀਂ ਕੈਲਕੂਲੇਸ਼ਨ ਕਰਕੇ ਉਹ ਅਮਾਉਂਟ ਪਾਈ ਕਿ ਇੰਨਾ ਅਮਾਉਂਟ ਜੋ ਹੈ ਇਹਨਾਂ ਦਾ ਬੇਟਾ ਵੀ ਇਹਨਾਂ ਨੂੰ ਸਪਾਂਸਰ ਕਰ ਰਿਹਾ ਹੈ। ਸੋ ਇੱਕ ਹਸਬੈਂਡ ਵੱਲੋਂ ਸਪਾਂਸਰ ਹੋ ਗਿਆ ਔਰ ਇੱਕ ਬੇਟੇ ਵੱਲੋਂ ਸਪਾਂਸਰ ਹੋ ਗਿਆ। ਸੋ ਇੱਥੇ ਯੂਕੇ ਦੇ ਵਿੱਚ ਅਮਾਉਂਟ, ਤੁਹਾਡੇ ਫੰਡਸ ਉਹ ਮੈਟਰ ਨਹੀਂ ਕਰਦੇ। ਮੈਟਰ ਇਹ ਕਰਦਾ ਕਿ ਤੁਸੀਂ ਉਹ ਜਿਹੜੇ ਫੰਡ ਭਾਵੇਂ ਤੁਸੀਂ 1 ਲੱਖ ਦਿਖਾ ਰਹੇ ਹੋ, 2 ਦਿਖਾ ਰਹੇ ਹੋ, 3 ਦਿਖਾ ਰਹੇ ਹੋ, ਲੇਕਿਨ ਉਹ ਜਸਟੀਫਾਈਡ ਹੋਣੇ ਚਾਹੀਦੇ, ਕਿਉਂਕਿ ਉਹ ਟ੍ਰਾਂਜੈਕਸ਼ਨਸ ਪ੍ਰੋਪਰਲੀ ਪੂਰੀ ਵੈਰੀਫਾਈ ਕਰਦੇ ਨੇ। ਬਾਈ ਚਾਂਸ ਕੋਈ ਵੀ ਟ੍ਰਾਂਜੈਕਸ਼ਨ 'ਚ ਅਮਾਉਂਟ ਕਿਤੇ ਵੀ ਉੱਪਰ ਨੀਚੇ ਆਉਂਦੀ ਹੈ, ਉਹਨਾਂ ਨੂੰ ਨਹੀਂ ਕਲੈਰੀਫਿਕੇਸ਼ਨ ਮਿਲਦੀ, ਉਹ ਸਾਫ਼-ਸਾਫ਼ ਉਹ ਚੀਜ਼ ਲਿਖ ਕੇ ਦਿੰਦੇ ਨੇ ਕਿ ਤੁਹਾਡੇ ਇਸ ਅਕਾਊਂਟ ਦੇ ਅਗੇਂਸਟ ਤੁਹਾਡੀ ਇੰਨੀ ਅਮਾਉਂਟ ਹੈ ਜਿਹੜਾ ਤੁਸੀਂ ਬੋਲ ਰਹੇ ਹੋ, ਬਟ ਸਾਨੂੰ ਕਿਤੇ ਵੀ ਜਸਟੀਫਿਕੇਸ਼ਨ ਨਹੀਂ ਮਿਲ ਰਹੀ ਕਿ ਇਹ ਅਮਾਉਂਟ ਕਿੱਥੋਂ ਦੀ ਆਈ ਹੈ। ਉਹ ਚੀਜ਼ਾਂ ਬਹੁਤ ਇੰਪੋਰਟੈਂਟ ਨੇ। ਯੂਕੇ ਦਾ ਪ੍ਰੋਸੈਸ ਸੇਮ ਰਹੇਗਾ, ਇਹਦੇ ਵਿੱਚ ਕੋਈ ਹੋਰ ਗਲਿਚ ਨਹੀਂ ਹੁੰਦਾ। ਹਮੇਸ਼ਾ ਇਹਨਾਂ ਦਾ ਜਿਹੜਾ ਕੰਟੈਂਟ ਰਹਿੰਦਾ ਉਹ ਸਿਰਫ ਪ੍ਰੋਫੈਸ਼ਨ ਤੇ ਜਾਂਦਾ ਹੈ। ਤੇ ਦੂਸਰਾ ਇਹ ਚੀਜ਼ ਕਿ ਤੁਸੀਂ ਆਪਣੀ ਜਿਹੜੀ ਇਨਕਮ ਦਿਖਾ ਰਹੇ ਹੋ, ਆਪਣੇ ਫੰਡਸ ਦਿਖਾ ਰਹੇ ਹੋ, ਉਹ ਤੁਸੀਂ ਕਿਸ ਤਰ੍ਹਾਂ ਆਪਣੇ ਡਿਸਕ੍ਰਾਈਬ ਕਰ ਰਹੇ ਹੋ। ਸੋ ਬਹੁਤ ਚੀਜ਼ਾਂ ਇਹਦੇ ਵਿੱਚ ਵੀ ਕ੍ਰਿਟੀਕਲ ਹੁੰਦੀਆਂ ਨੇ, ਉਹ ਚੀਜ਼ ਮੈਟਰ ਕਰਦੀਆਂ ਨੇ। ਬਟ ਯੈਸ, ਜਿਵੇਂ ਕਿ ਅਸੀਂ ਹੁਣ ਕਿੰਨੇ ਸਾਰੇ ਕੇਸਿਸ ਦੇਖਦੇ ਹਾਂ, ਸਿਨੈਰੀਓਜ਼ ਦੇਖਦੇ ਹਾਂ, ਸਾਨੂੰ ਪਤਾ ਲੱਗ ਜਾਂਦਾ ਕਿ ਕਿਹੜਾ ਪੁਆਇੰਟ ਕਿੱਥੇ ਉਹ ਪਿਕ ਕਰਕੇ ਦੱਸ ਰਹੇ ਨੇ, ਕਿਵੇਂ ਕਰ ਰਹੇ ਨੇ। ਸੋ ਉਸ ਦੇ ਬੇਸਿਸ ਤੇ ਹੁਣ ਅਸੀਂ ਜਿਹੜਾ ਆਪਣਾ ਪ੍ਰੋਸੀਡ ਕਰਦੇ ਹਾਂ। ਤੇ ਮੈਂ ਤੁਹਾਨੂੰ ਕਹਿਣਾ ਚਾਹੂੰਗੀ, ਮੈਂ ਘੱਟੋ ਘੱਟ ਹੁਣੇ ਰੀਸੈਂਟ ਦੇ ਵਿੱਚ ਪੰਜ ਛੇ ਫਾਈਲਸ ਲਗਾਈਆਂ ਜਿਹੜੀ ਮੈਨੂੰ ਆਈਆਂ ਯੂਕੇ ਦੇ ਵਿੱਚ, ਤੇ ਉਹਨਾਂ ਦੇ ਤਿੰਨ ਚਾਰ ਦੇ ਰਿਜ਼ਲਟ ਆ ਵੀ ਗਏ ਨੇ, that is positive, ਔਰ ਉਹਨਾਂ ਦੇ ਸਿਨੈਰੀਓ ਐਵੇਂ ਰਿਲੇਟਡ ਹੀ ਸੀ ਸਾਰੇ। ਸੋ ਇੱਥੇ ਯੂਕੇ ਦੇ ਵਿੱਚ ਫੰਡਸ ਦਾ ਮੈਟਰ ਨਹੀਂ ਕਰਦਾ, ਮੈਟਰ ਇਹ ਕਰਦਾ ਕਿ ਤੁਸੀਂ ਜਿੰਨੇ ਫੰਡਸ ਦਿਖਾ ਰਹੇ ਹੋ ਜਸਟੀਫਾਈਡ ਹੋਣੇ ਚਾਹੀਦੇ।
ਜੀ ਮੈਮ, ਜਿਹੜੇ ਰਿਫਿਊਜ਼ਡ ਨੇ Tourist ਵੀਜ਼ਾ ਜਿਨ੍ਹਾਂ ਦਾ, ਉਹਨਾਂ ਨੇ ਰੀਫਾਈਲ ਕਰਨਾ, ਤਾਂ ਉਹਦੇ ਵਿੱਚ ਕਿਹੜੀਆਂ ਗੱਲਾਂ ਦਾ ਧਿਆਨ ਰੱਖਣ, ਕਿਸ ਤਰੀਕੇ ਨਾਲ ਰੀਫਾਈਲਿੰਗ ਕੀਤੀ ਜਾਵੇ?
ਹਾਂ, ਤੁਹਾਡੀ ਨਾ ਆਵਾਜ਼ ਕੱਟ ਗਈ, ਤੁਸੀਂ ਦੁਬਾਰਾ ਦੱਸੋਗੇ ਪਲੀਜ਼?
ਜੀ ਮੈਮ, ਜਿਨ੍ਹਾਂ ਦਾ Tourist ਵੀਜ਼ਾ ਰਿਫਿਊਜ਼ਡ ਹੈ, ਉਹਨਾਂ ਨੇ ਰੀਫਾਈਲਿੰਗ ਕਰਨੀ ਹੈ, ਤਾਂ ਉਹ ਕਿਸ ਤਰੀਕੇ ਨਾਲ ਰੀਫਾਈਲਿੰਗ ਕਰ ਸਕਦੇ ਨੇ, ਕਿਹੜੀਆਂ ਗੱਲਾਂ ਦਾ ਧਿਆਨ ਰੱਖਣ?
ਸੌਰੀ ਅਗੇਨ, ਤੁਸੀਂ ਕਿਹਾ ਕਿ ਜਿਨ੍ਹਾਂ ਦਾ Tourist ਵੀਜ਼ਾ ਰਿਫਿਊਜ਼ਡ ਹੈ, ਅੱਗੇ?
ਰੀਫਾਈਲਿੰਗ ਕਰਨੀ ਹੈ ਜੇ ਉਹਨਾਂ ਨੇ, ਤਾਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣ, ਰੀਫਾਈਲਿੰਗ ਕਿਸ ਤਰੀਕੇ ਨਾਲ ਕਰਨ?
ਓਕੇ, ਰੀਫਾਈਲਿੰਗ ਜਦ ਵੀ ਅਸੀਂ ਕਿਸੇ ਵੀ ਕੰਟਰੀ ਲਈ, ਚਲੋ ਮੈਂ ਇਹ ਬਰੀਫਲੀ ਦੱਸਦੀ ਹਾਂ ਕਿ ਅਸੀਂ ਕਿਸੇ ਵੀ ਕੰਟਰੀ ਲਈ ਸਾਨੂੰ ਕੋਈ ਵੀ ਰਿਫਿਊਜ਼ਲ ਆ ਜਾਂਦੀ ਹੈ, ਅਸੀਂ ਕਿਤੇ ਵੀ ਦੁਬਾਰਾ ਰੀਅਪਲਾਈ ਕਰਨਾ ਹੈ। ਸਾਨੂੰ ਹਮੇਸ਼ਾ ਉਹਨਾਂ ਚੀਜ਼ਾਂ ਦਾ ਧਿਆਨ ਦੇਣਾ ਹੁੰਦਾ ਹੈ। ਸਭ ਤੋਂ ਪਹਿਲਾਂ ਤਾਂ ਸਾਨੂੰ ਵਿੱਚ ਘੱਟ ਤੋਂ ਘੱਟ ਇੱਕ ਮਹੀਨੇ ਦਾ ਤਾਂ ਗੈਪ ਪਾਉਣਾ ਹੀ ਹੁੰਦਾ ਹੈ, ਲੇਕਿਨ ਇਹ ਸਿਨੈਰੀਓ ਤੇ ਡਿਪੈਂਡ ਕਰਦਾ ਹੈ। ਕਈ ਕਈ ਵਾਰੀ ਹੁੰਦਾ ਕਿ ਬਹੁਤ ਜ਼ਰੂਰੀ ਹੈ ਜਾਣਾ, ਐਮਰਜੈਂਸੀ ਹੈ, ਉਹਦੇ ਵਿੱਚ ਅਸੀਂ ਕੁਝ ਨਹੀਂ ਕਰ ਸਕਦੇ। ਉਹਦੇ ਵਿੱਚ ਅਸੀਂ ਕਦੇ ਵੀ ਕਲਾਇੰਟ ਨੂੰ ਇਹ ਨਹੀਂ ਕਹਿੰਦੇ ਕਿ ਹਾਂਜੀ ਠੀਕ ਹੈ ਜੀ, ਕੋਈ ਗੱਲ ਨਹੀਂ, ਕਿ ਵੀ ਅਸੀਂ ਉਸੇ Time ਕਰ ਦਿੰਦੇ ਹਾਂ। ਬਟ ਯੈਸ, ਕੁਝ ਪੁਆਇੰਟਸ ਤੇ ਸਾਨੂੰ ਵੀ ਫਿਰ ਬਹੁਤ ਜ਼ਿਆਦਾ ਧਿਆਨ ਦੇਣਾ ਪੈਂਦਾ ਹੈ। ਅਸੀਂ ਉਹ ਸਾਰਾ ਕੁਝ ਐਕਸਪਲੇਨ ਕਰ ਦਿੰਦੇ ਹਾਂ ਕਿ ਇਹਨਾਂ ਚੀਜ਼ਾਂ ਦਾ ਫਿਰ ਸਾਨੂੰ ਸਟ੍ਰਿਕਟਲੀ ਉਸ ਚੀਜ਼ ਨੂੰ ਮੂਵ ਔਨ ਕਰਨਾ ਪਏਗਾ ਕਿ ਜੇ ਸਾਨੂੰ ਅਪਰੂਵਲ ਚਾਹੀਦਾ ਹੈ ਤਾਂ ਸਾਨੂੰ ਡੈਫੀਨੇਟਲੀ ਉਸ ਚੀਜ਼ ਤੇ ਐਕਸਪਲੇਨੇਸ਼ਨ ਤੇ ਦੇਣੀ ਪੈਣੀ ਹੈ। ਸੋ ਜਦ ਵੀ ਕਿਸੇ ਵੀ ਕੰਟਰੀ ਦੀ ਕੋਈ ਵੀ ਰਿਫਿਊਜ਼ਲ ਆਉਂਦੀ ਹੈ, ਰਿਫਿਊਜ਼ਲ ਹਮੇਸ਼ਾ ਵਿਦ ਰੀਜ਼ਨ ਆਉਂਦੀ ਹੈ ਕਿ ਕੀ ਕੀ ਰੀਜ਼ਨ ਦਿੱਤਾ ਗਿਆ ਹੈ। ਜਿਵੇਂ ਕਿ ਸਪੋਜ਼ Canada ਜ਼ਿਆਦਾਤਰ ਇਹ ਦਿੰਦਾ ਕਿ ਇਨਸਫੀਸ਼ੀਐਂਟ ਫੰਡਸ ਜਾਂ ਫਿਰ ਸਟਰੋਂਗ ਟਾਈਜ਼, ਕਿ ਤੁਸੀਂ ਜਾਂ ਤਾਂ ਤੁਸੀਂ ਵਾਪਸ ਨਹੀਂ ਆਓਗੇ, ਇਹ ਤਿੰਨ ਰੀਜ਼ਨ। Australia ਕਹਿੰਦਾ ਕਿ ਤੁਸੀਂ ਵਾਪਸ ਨਹੀਂ ਆਓਗੇ, that we didn't find any consistency, ਠੀਕ ਹੈ ਜੀ। ਯੂਕੇ ਦਿੰਦਾ ਹੈ ਰਿਫਿਊਜ਼ਲ ਔਨ that basis ਕਿ ਜ਼ਿਆਦਾਤਰ ਫੰਡਸ ਤੇ ਉਹ ਕੰਸਿਸਟੈਂਸੀ ਵੀ ਦੇਖਦਾ ਹੈ। ਜੇ ਤੁਹਾਨੂੰ ਕਿਸੇ ਨੇ ਇਨਵਾਈਟ ਵੀ ਕੀਤਾ ਹੈ, ਉਹਦਾ ਵੀ ਰਿਲੇਸ਼ਨ ਪੂਰਾ ਦੇਖੇਗਾ, ਸਾਰਾ ਐਕਸਪਲੇਨ ਕਰੇਗਾ। ਆਲ ਪੈਰਾਗ੍ਰਾਫਸ, ਘੱਟੋ ਘੱਟ ਤਿੰਨ ਚਾਰ ਪੈਰਾਗ੍ਰਾਫਸ ਦੇ ਵਿੱਚ ਰਿਫਿਊਜ਼ਲ ਨੂੰ ਮੈਂਸ਼ਨ ਕਰਦਾ ਹੈ ਕਿ ਕਿਉਂ, ਕਿਸ ਰੀਜ਼ਨ ਦੇ ਬੇਸਿਸ ਤੇ ਅਸੀਂ ਦੇ ਰਹੇ ਹਾਂ। ਤੇ ਜਦ ਵੀ ਕੋਈ ਵੀ ਕੰਟਰੀ ਕਿਸੇ ਵੀ ਪਾਰਟਿਕੂਲਰ ਐਪਲੀਕੇਸ਼ਨ ਤੇ ਦਿੰਦੀ ਹੈ ਰਿਫਿਊਜ਼ਲ, ਸਾਡਾ ਮੋਸਟ ਇੰਪੋਰਟੈਂਟ ਇਹ ਹੋਣਾ ਚਾਹੀਦਾ ਕਿ ਜਿਹੜੇ ਡਾਕੂਮੈਂਟ ਅਸੀਂ ਪ੍ਰੋਵਾਈਡ ਕਰਵਾਏ ਹੈ, ਉਹਨਾਂ ਤੇ ਅਸੀਂ ਕਿੱਥੇ ਕਿੱਥੇ ਕੰਮ ਕਰਨਾ ਹੈ, ਉਹਦੀ ਕਿਵੇਂ ਐਕਸਪਲੇਨੇਸ਼ਨ ਦੇਣੀ ਹੈ। ਸੋ ਕਵਰ Letter ਦੇ ਵਿੱਚ ਪ੍ਰੋਪਰਲੀ ਪੂਰੀ ਐਕਸਪਲੇਨੇਸ਼ਨ ਦੁਬਾਰਾ ਇੱਕ ਬਣ ਕੇ ਜਾਂਦੀ ਹੈ, ਕਵਰ Letter ਰੀ ਰਿਵਾਈਜ਼ ਹੁੰਦਾ ਹੈ ਤੇ ਜਿਹੜੀ ਰਿਫਿਊਜ਼ਲ ਦੇ ਰੀਜ਼ਨਸ ਹੁੰਦੇ ਆ, ਉਸ ਰੀਜ਼ਨਸ ਤੇ ਅਸੀਂ ਚੰਗੀ ਤਰ੍ਹਾਂ ਕੰਮ ਕਰਦੇ ਹਾਂ, ਪ੍ਰੋਪਰ ਗਾਈਡੈਂਸ ਦਿੰਦੇ ਹਾਂ ਕਲਾਇੰਟ ਨੂੰ। ਦੋ ਇਹ ਰਿਫਿਊਜ਼ਲ ਦੇ ਰੀਜ਼ਨ ਸਾਨੂੰ ਪਤਾ ਹੈ ਕਿ ਬਹੁਤ ਸਾਰੇ ਕੇਸਿਸ ਹੈਂਡਲ ਕੀਤੇ ਹੈ, ਇਹੋ ਜਿਹੇ ਰੀਜ਼ਨਸ ਆਉਂਦੇ ਨੇ, ਤੇ ਸਾਨੂੰ ਹੁਣ ਵੈਸੇ ਹੀ ਦੇਖ ਕੇ ਪਤਾ ਲੱਗ ਜਾਂਦਾ ਹੈ ਕਿ ਵੀ ਕਿਸ ਫਾਈਲ ਨੂੰ ਲੈ ਕੇ ਕੀ ਕੀ ਰੀਜ਼ਨਸ ਹੋ ਸਕਦੇ ਨੇ। ਤੇ ਕਈ ਵਾਰੀ ਕੀ ਹੁੰਦਾ ਹੈ ਕਿ ਕਈ ਵਾਰੀ ਕਲਾਇੰਟਸ ਕੈਪੇਬਲ ਨਹੀਂ ਹੁੰਦੇ ਇੰਨਾ ਕਿ ਉਹ ਚੀਜ਼ਾਂ ਇੰਨੀਆਂ ਪ੍ਰੋਵਾਈਡ ਕਰਵਾ ਸਕਣ, ਫਿਰ ਵੀ ਅਸੀਂ ਕਰਦੇ ਹਾਂ ਤੇ ਜ਼ਿਆਦਾਤਰ ਅਪਰੂਵਲਸ ਆਉਂਦੇ ਨੇ। ਬਟ ਕਈ ਵਾਰੀ ਜੇ ਰਿਫਿਊਜ਼ਲ ਆ ਵੀ ਜਾਏ ਤੇ ਜਦ ਅਸੀਂ ਉਸ ਚੀਜ਼ ਨੂੰ ਪ੍ਰੋਪਰਲੀ ਪੂਰੀ ਡਿਸਕ੍ਰਾਈਬ ਕਰਦੇ ਹਾਂ ਸਭ ਕੁਝ ਜੈਨੂਇਨ ਵੇ ਦੇ ਵਿੱਚ, ਕਿਉਂਕਿ ਅਸੀਂ ਆਲਰੇਡੀ ਪਿਛਲੀ ਵਾਰ 'ਚ ਸਾਰੇ ਡਾਕੂਮੈਂਟਸ ਆਪਣੇ ਜੈਨੂਇਨ ਲਗਵਾਏ ਆ, ਠੀਕ ਹੈ ਜੀ। ਤੇ ਜਦ ਵੀ ਅਸੀਂ ਐਕਸਪਲੇਨ ਕਰਾਂਗੇ ਤੇ ਸਾਡਾ ਫਿਰ ਅਪਰੂਵਲ ਹੀ ਆਉਂਦਾ ਉਸ ਬੇਸਿਸ ਤੇ। ਤੇ ਸਾਨੂੰ ਕਦੀ ਵੀ ਇਸ ਚੀਜ਼ 'ਚ ਨਹੀਂ ਡਿਨਾਈ ਕਰਨਾ ਕਿ ਸਾਡੇ ਕੋਲ ਇਹ ਚੀਜ਼ ਨਹੀਂ, ਉਹ ਚੀਜ਼ ਨਹੀਂ। ਉਹ ਸਾਨੂੰ ਹਮੇਸ਼ਾ ਪ੍ਰੋਵਾਈਡ ਕਰਵਾਉਣੀਆਂ ਹੋਣਗੀਆਂ। ਉਹ ਕਿਵੇਂ ਪ੍ਰੋਵਾਈਡ ਕਰਵਾਉਣੀਆਂ, ਕਿਵੇਂ ਸਾਨੂੰ ਜਸਟੀਫਾਈ ਕਰਨਾ ਹੈ, that we will going to guide you. ਤੇ ਲੈਂਡਮਾਰਕ ਤੋਂ ਬੈਟਰ ਹੋਰ ਕੋਈ ਹੀ ਪਲੇਸ ਹੈ ਹੀ ਨਹੀਂ ਕਿ ਜਿਹੜਾ ਤੁਹਾਨੂੰ ਚੰਗੀ ਤਰ੍ਹਾਂ ਐਕਸਪਲੇਨ ਕਰ ਸਕੇ। ਕੋਈ ਵੀ ਸਿਨੈਰੀਓ, ਕਿਸੇ ਵੀ ਟਾਈਪ ਦਾ ਸਿਨੈਰੀਓ ਹੋਵੇ, ਤੁਹਾਨੂੰ ਪ੍ਰੋਪਰਲੀ ਪੂਰੀ ਜਸਟੀਫਿਕੇਸ਼ਨ ਤੇ ਪ੍ਰੋਪਰ ਪੂਰੀ ਕਲੈਰੀਫਿਕੇਸ਼ਨ ਵੀ ਦਿੱਤੀ ਜਾਂਦੀ ਹੈ। ਜਿੱਥੇ ਵੀ ਕਿਤੇ ਵੀ ਕੋਈ ਵੀ ਕਨਫਿਊਜ਼ਨ ਹੋਵੇ, ਉਹਦਾ ਹਰ ਇੱਕ ਚੀਜ਼ ਦਾ ਸੋਲੂਸ਼ਨ ਹੁੰਦਾ ਹੈ।
ਜੀ, ਸੋ ਸਟੂਡੈਂਟਸ, ਅੱਜ ਦੇ ਸੈਸ਼ਨ 'ਚ ਇੰਨਾ ਹੀ। I hope ਤੁਹਾਡੇ ਬਹੁਤ ਸਾਰੇ ਡਾਊਟਸ ਕਲੀਅਰ ਹੋਣਗੇ। ਕੱਲ ਇਸੇ Time ਤੇ ਦੁਬਾਰਾ ਮਿਲਾਂਗੇ। ਬਹੁਤ ਬਹੁਤ ਧੰਨਵਾਦ। Thank you, ma'am.
Thank you.
Thank you.